ਮੇਰਾ ਤਾਂ ਨਾ ਪੇਕੇ ਜਾਣ ਨੂੰ ਬਲਾਈ ਜੀ ਕਰੀ ਜਾਂਦਾ। ਬੇਬੇ ਨੂੰ ਪੁੱਛਿਆ, ਬੇਬੇ।
ਹਾਂ ਪੁੱਤ।
ਮੈਂ ਪਿੰਡ ਜਾ ਆਵਾਂ ਦੋ ਕੁ ਦਿਨ?
ਕੁੜੇ ਪੁੱਤ, ਕੀ ਕਰੇਂਗੀ ਪਿੰਡ? ਸਿਆਲ ਦੀ ਰੁੱਤ ਹੈ, ਤੈਨੂੰ ਪਤਾ ਹੈ, ਖੇਤੀ ਬੰਨੇ ਦੇ ਕੰਮ ਨੇ ਆਪਣੇ ਮਾਲ ਪਸ਼ੂ ਦੇ, ਨਹੀਂ ਤਾਂ ਘਰੇ ਲੋਟ ਆਉਂਦਾ। ਨਾਲੇ ਪੁੱਤ ਪੇਕੇ ਮੈਂ ਦੱਸਾਂ ਮਾਂ ਪਿਓ ਨਾਲ ਹੀ ਹੁੰਦੇ ਨੇ।
ਬੇਬੇ, ਜੀ ਜਾ ਕਰਦਾ ਸੀ, ਮੈਂ ਕਿਹਾ ਚੱਲ ਦੋ ਕੁ ਦਿਨ ਲਾ ਆਵਾਂ ਮੈਂ।
ਨਹੀਂ ਪੁੱਤ, ਜੇ ਤਾਂ ਤੇਰੀ ਮਾਂ ਹੁੰਦੀ, ਦੇਖ ਮੈਂ ਤੈਨੂੰ ਕਿਤੇ ਰੋਕਿਆ ਸੀ? ਮੈਂ ਤੈਨੂੰ ਉਹਦੀ ਭੇਜ ਦਿੰਦੀ, ਕਿਤੇ ਤੈਨੂੰ ਆਖ ਦਿੰਦੀ ਵੀ ਆ ਜਾ, ਤੂੰ ਮੈਨੂੰ ਕਹਿ ਦਿੰਦੀ ਮੈਂ ਜਾਣਾ, ਮੈਂ ਤੈਨੂੰ ਦੇਖ ਕਿਤੇ ਨਹੀਂ ਸੀ ਹਟਾਇਆ। ਤੇ ਹੁਣ ਦੇਖ ਮੇਰਾ ਵੀ ਹੁਣ ਤੋਰਨ ਨੂੰ ਨਾ ਜੀ ਜਾ ਨਹੀਂ ਕਰਦਾ।
ਬੇਬੇ, ਅਸਲ ਤਾਂ ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਆ। ਖਰ ਭਰਾ ਭਰਜਾਈ ਵੀ ਬਥੇਰਾ ਕਰਦੇ ਆ, ਮੇਰੇ ਭਰਾ ਭਰਜਾਈਆਂ ਨਾਲ ਕਿਹੜਾ ਪੇਕੇ ਨਹੀਂ ਹੁੰਦੇ?
ਨਹੀਂ ਪੁੱਤ, ਹੁੰਦੇ ਤਾਂ ਹੈਗੇ ਪੇਕੇ, ਮੈਂ ਆਈਂ ਨਹੀਂ ਕਹਿੰਦੀ ਵੀ ਤੇਰੀ ਭਰਜਾਈ ਜਾਂ ਤੇਰਾ ਭਾਈ ਕਰਦਾ ਨਹੀਂ, ਤੇਰਾ ਬਥੇਰਾ ਕਰਦੇ ਨੇ, ਤੇਰਾ ਮੋਹ ਪਿਆਰ ਕਰਦੇ, ਤੇਰਾ ਕੋ ਤੈਨੂੰ ਦਿੰਦੇ ਵੀ, ਚੀਜ਼ਾਂ ਵਾਸਤੇ ਵੀ ਦਿੰਦੇ ਨੇ, ਪਰ ਐ ਵੀ ਫੇਰ ਉਹ ਗੱਲ ਨਹੀਂ ਰਹਿੰਦੀ ਪੁੱਤ, ਐਵੇਂ ਨਾ ਫੇਰ ਨੱਕ ਬੁੱਲ ਜੇ ਕੱਢਣ ਲੱਗ ਜਾਂਦੀਆਂ ਹੁੰਦੀਆਂ ਭਰਜਾਈਆਂ, ਬਸ ਉਹ ਨੱਕ ਮੁੱਲ ਜੇ ਹੀ ਜਾਵੇ।
ਬੇਬੇ, ਤੂੰ ਤਾਂ ਐ ਕਹਿ ਛੱਡਦੀ ਆਂ ਮੁੱਲ ਦੀ ਜਾਵੇ ਨਾ। ਤੂੰ ਜਿੱਦੇ ਨਾਨੀ ਮੁੱਕ ਗਈ, ਉਦੋਂ ਬਾਅਦ ਤੂੰ ਗਈ ਨੀ ਪੇਕੇ ਦੇ?
ਨਾ ਪੁੱਤ, ਮੈਂ ਤਾਂ ਗਈ ਨਹੀਂ। ਜਾਂ ਮੇਰਾ ਮਾਂ ਪਿਓ ਮੁੱਕ ਗਿਆ, ਮੈਂ ਤਾਂ ਬਸ ਸਬੱਬੀਂ ਗੇੜਾ ਸਾਲ ਦੋ ਸਾਲਾਂ ਤੋਂ ਮਾਰਦੀ ਆ ਗੇੜਾ, ਮੈਂ ਤਾਂ ਜਾਂਦੀ ਕੋਈ ਨਹੀਂ।
ਬੇਬੇ, ਫਿਰ ਮੈਂ ਵੀ ਇਹੀ ਸਾਲ ਦੋ ਸਾਲਾਂ ਤੋਂ ਜਾਇਆ ਕਰੂੰਗੀ, ਮੈਂ ਤਾਂ ਉਹ ਗੱਲ ਮਹੀਨੇ 'ਚ ਚਾਰ ਵਾਰੀ ਵਗ ਜਾਂਦੀ ਸੀ।
ਚੱਲ ਪੁੱਤ, ਫੇਰ ਕਦੋਂ ਆਂਦਾ ਮੇਰਾ ਮਾਂ ਪਿਓ ਹੁੰਦਾ, ਮੈਂ ਬਥੇਰਾ ਜਾਂਦੀ ਸੀ, ਮੈਂ 8 ਦਿਨ ਵੀ ਨਹੀਂ ਸੀ ਪਾਉਂਦੀ। ਹੁਣ ਮੇਰਾ ਜਾਣ ਨੂੰ ਮੇਰਾ ਜੀ ਨਹੀਂ ਕਰਦਾ, ਮੇਰਾ ਝੱਕ ਨੂੰ ਵੀ ਨਹੀਂ ਜੀ ਕਰਦਾ, ਫਿਰ ਕੀ ਕਰਾਂ? ਮਾਂ ਪਿਓ ਨਾਲ ਹੀ ਆ ਫੇਰ।
ਝੱਕਣ ਨੂੰ ਗੱਲ ਤਾਂ ਉਹੀ ਹੈ ਬੇਬੇ, ਝਾਕਣ ਨੂੰ ਤਾਂ ਮੇਰਾ ਵੀ ਨਹੀਂ ਜੀ ਕਰਦਾ, ਘਰ ਬਿਨਾ ਮਾਂ ਬਿਨਾ ਜਾਣ ਨੂੰ ਤਾਂ ਜੀ ਨਹੀਂ ਕਰਦਾ, ਪਰ ਐ ਜੇ ਮੈਂ ਆਖਿਆ ਐ ਜੇ ਲੱਗਦਾ ਵੀ ਪੇਕੀ ਜਾਇਆ, ਮੈਂ ਆਖੂਗੀ ਮੇਰੀ ਭਰਜਾਈ ਆਪਦੀ ਮਾਂ ਵੇਲੇ ਤਾਂ ਆਏ ਅੱਠਵੇਂ ਗੇੜਾ ਮਾਰਦੀ ਸੀ, ਵੀ ਹੁਣ ਮੁੜ ਕੇ ਨਹੀਂ ਆਈ ਕੁੜੀ।
ਚੱਲ ਕੋਈ ਨਾ, ਆਖੀ ਜਾਂਦੇ ਪੁੱਤ, ਸੌਂਕਾ ਤੈਨੂੰ ਫੋਨ ਕਰ ਕਰ ਸੱਦੂਗੀ, ਸੌਂਕਾ ਤੇਰੀ ਵੀ ਕਦਰ ਹੁੰਦੀ ਹੈਗੀ, ਵੀ ਕੋਈ ਤੈਨੂੰ ਐ ਆਖੂਗੀ ਵੀ ਆ ਜਾ ਆ ਜਾ, ਦੇਖ ਕਿੰਨਾ ਤੇਰਾ ਮੋਹ ਪਿਆਰ ਕਰੂਗੀ। ਜੇ ਹੁਣ ਤੂੰ ਆਪਦੀ ਆਪ ਹੀ ਜਾਵੇਂਗੀ, ਤੈਨੂੰ ਐ ਆਖੂਗੀ, ਇਹ ਤਾਂ ਲੈ ਚਾਰ ਕੁ ਦਿਨਾਂ ਤੋਂ ਹੀ ਆ ਜਾਂਦੀ ਹੈ। ਪੁੱਤ, ਦੂਰ ਦੇ ਫੁੱਲ ਹੀ ਸੁਹਾਗਣੇ ਹੁੰਦੇ ਹੁੰਦੇ ਨੇ।
ਚੱਲ ਬੇਬੇ, ਉਹ ਤਾਂ ਤੇਰੀ ਗੱਲ ਠੀਕ ਹੈ ਨਾ, ਗੱਲ ਪੱਕੀ ਹੈ, ਜੇ ਮੈਨੂੰ ਫੋਨ ਕਰਿਆ ਫਿਰ ਮੈਂ ਉਦੋਂ ਤਾਂ ਵਗ ਜਾਂ।
ਹਾਂ, ਚੱਲ ਫਿਰ ਉਦੋਂ ਵਗ ਜੀਂ। ਹੁਣ ਕੇਰਾਂ ਦੇਖ ਅੱਜ ਵਧੀਆ ਧੁੱਪ ਨਿਕਲ ਆਈ, ਹੁਣ ਆਪਣੀ ਦੇਖਣਾ ਤਾਂ ਤੂੰ ਕੋਈ ਲੀੜੇ ਲੂੜੇ ਧੋ ਲਾ ਮੋਟੇ, ਆਪਣਾ ਅੰਦਰੋਂ ਕੋਈ ਪੋਚੇ ਪੂਚੇ ਲਾ ਲਾ, ਅੰਦਰੋਂ ਵਧੀਆ ਬਣਾ ਲਾ, ਹੁਣ ਵਧੀਆ ਦੇਖ ਮੌਸਮ ਵੀ ਸਾਫ਼ ਹੋ ਗਈ।
ਮੌਸਮ ਤਾਂ ਬੇਬੇ ਸਾਫ਼ ਹੈਗਾ, ਅੱਜ ਤਾਂ ਵਧੀਆ ਧੁੱਪ ਨਿਕਲੀ ਹੈ। ਚੱਲ ਭਾਈ ਸਾਫ਼ ਸਫਾਈ ਕਰ ਲਾਨੀ ਆ ਫਿਰ। ਕੋਈ ਨੀ, ਚੱਲ ਫੇਰ ਮਾਰ ਆਉਂਗੀ ਗੇੜਾ।
ਉਹ ਫੇਰ ਮਾਰ ਗੇੜਾ, ਕੋਈ ਨਾ, ਮੈਂ ਤੈਨੂੰ ਆਈਂ ਨਹੀਂ ਕਹਿੰਦੀ ਵੀ ਨਾ ਜਾ।
ਚੰਗਾ
ਲੈ ਕੀ ਕਰੇ ਜਵਾਕੜੀ ਦਾ, ਜਾਣ ਨੂੰ ਤਾਂ ਜੀ ਬਥੇਰਾ ਕਰਦਾ, ਮੈਂ ਵੀ ਬਥੇਰਾ ਤੋਰਦਾ, ਮੇਰਾ ਵੀ ਬਥੇਰਾ ਜੀ ਕਰਦਾ। ਹੁਣ ਮੇਰੀਆਂ ਕਿਹੜੀਆਂ ਧੀਆਂ ਨਹੀਂ ਆਉਂਦੀਆਂ, ਮੈਨੂੰ ਮਿਲ ਕੇ ਜਾਂਦੀਆਂ ਨੇ, ਇਹਦਾ ਵੀ ਜੀ ਕਰਦਾ ਜਾਣ ਨੂੰ ਤਾਂ ਆਪਦੇ ਪੇਕੀ। ਹੁਣ ਕੀ ਕਰਾਂ, ਕੀ ਕਰੂ ਜਾ ਕੇ ਉੱਥੇ? ਭਾਈ ਭਰਜਾਈ ਹੈ, ਤੈਨੂੰ ਪਤਾ ਹੈ, ਉਹ ਤਾਂ ਵਰਤੋਂ ਦੀ ਸਕੀਰੀ ਹੁੰਦੀ ਆ। ਸਾਰੀਆਂ ਗੱਲਬਾਤ ਆ ਕਿਹੜੀ ਕੋਈ ਦੁੱਖ ਸੁੱਖ ਦੀ ਕਰਨੀ, ਆਪਦੇ ਮਾਂ ਪਿਓ ਨਾਲ ਹੀ ਹੁੰਦੀ ਆ। ਮਾਂ ਪਿਓ ਹੀ ਆਪਦੇ ਕੋਈ ਉਹੀ ਗੱਲ ਵਾਂਗੂ ਕੋਈ ਦੁੱਖ ਸੁੱਖ ਦੀ ਗੱਲ ਕਰਦਾ ਹੁੰਦਾ, ਭਾਈ ਭਰਜਾਈ ਤਾਂ ਵਰਤੋਂ ਦੀ ਸਕੀਰੀ ਆ। ਚੱਲ ਕੋਈ ਨਾ, ਜਾਣਾ ਹੋਇਆ ਤਾਂ ਵਗ ਜੂ ਜੇ ਭਾਈ, ਚੱਲ ਮੈਂ ਕਿਹੜਾ ਤਾਂ ਹੁਣ ਜਵਾਬ ਦੇਤਾ।
ਪਤਾ ਨਹੀਂ ਨੀਰਾ ਪਾਇਆ ਹੋਊ, ਪਤਾ ਨਹੀਂ ਨਾ। ਲੈ ਬੇਬੇ ਤਾਂ ਬੈਠੀ ਐ, ਉਹ ਤਾਂ ਘਰੇ ਹੀ ਨਹੀਂ ਸਰਦਾਰਨੀ।
ਬੇਬੇ, ਉਹ ਮੱਝਾਂ ਨੂੰ ਨੀਰਾ ਨੂਰਾ ਪਾਤਾ, ਹਰਪ੍ਰੀਤ ਕਿੱਥੇ ਐ?
ਹਾਂ ਭਾਈ। ਇੱਥੇ ਸੀ ਭਾਈ, ਆ ਮੇਰੇ ਕੋਲ ਹੀ ਗਈ ਆ ਭਾਈ, ਹੁਣ ਇੱਥੋਂ ਖੜੀ ਖੜੀ ਜੇ।
ਉਹ ਮੈਨੂੰ ਤਾਂ ਦੀਂਦੀ ਨਹੀਂ ਕਿਤੇ ਉਹ।
ਨਾ ਇੱਥੇ ਹੋਊਗੀ ਭਾਈ, ਆ ਮੈਨੂੰ ਪੁੱਛਦੀ ਸੀ, ਆਂਹਦੀ ਮੇਰਾ ਤਾਂ ਪੇਕੀ ਜਾਣ ਨੂੰ ਜੀ ਕਰਦਾ ਭਾਈ, ਆਏ ਆਂਦੀ।
ਪੇਕੀ ਜਾਣ ਨੂੰ ਜੀ ਕਰਦੇ?
ਹਾਂ।
ਉਹ ਲੈ, ਇਹਨੂੰ ਸੰਗ ਮੰਨਣੀ ਚਾਹੀਦੀ ਹੈ ਮਾੜੀ ਮੋਟੀ। ਉਹ ਜਿੱਦੇ ਦਾ ਦੇਖ ਲੈ ਇਹਦਾ ਮਾਂ ਪਿਓ ਮਰਿਆ, ਇਹਦਾ ਭਰਾ ਤੇ ਭਰਜਾਈ ਇੱਕ ਦਿਨ ਆ ਕੇ ਨਹੀਂ ਖੜੇ, ਉਹ ਹਜੇ ਪੇਕਿਆਂ ਨੂੰ ਯਾਦ ਕਰਦੀ ਹੈ ਹਜੇ।
ਮੈਂ ਭਾਈ ਕੁੜੀਆਂ ਕਤਰੀਆਂ ਨੂੰ ਤਾਂ ਐਂ ਫਿਰ ਹੁੰਦਾ ਹੀ ਆ ਭਾਈ, ਭਾਈ ਭਰਜਾਈ ਮੁੱਖ ਮੋੜ ਜਾਂਦੇ ਹੁੰਦੇ ਨੇ, ਭੈਣਾਂ ਤੋਂ ਨਹੀਂ ਮੁੜਦਾ ਹੁੰਦਾ।
ਉਹ ਬੇਬੇ, ਕਿਹਦੇ ਕੋਲੇ ਜਾਊਗੀ ਉਹ, ਕਿਹਦੇ ਘਰੇ ਵੜੂਗੀ ਜਾ ਕੇ? ਮਾੜਾ ਮੋਟਾ ਇਹਨੂੰ ਸੰਗ ਚਾਹੀਦੀ ਹੈ। ਕਦੇ ਤਾਂ ਬੰਦਾ ਆ ਜੇ, ਨਹੀਂ ਬੰਦਾ ਕਦੇ ਆਏ, ਫੋਨ ਹੀ ਕਰ ਲੇ ਕਦੇ।
ਹੋਰ ਭਾਈ ਆ ਤਾਂ ਚੱਲ ਫਿਰ ਹੁਣ ਉਹਨਾਂ ਨੂੰ ਵੀ ਹੱਕ ਆ ਭਾਈ, ਆਉਣਾ ਜਾਣਾ ਚਾਹੀਦਾ, ਚੱਲ ਜੇ ਮਾਂ ਪਿਓ ਮੁੱਕ ਗਿਆ ਆਪ ਤਾਂ ਹੈਗੀ ਨੇ, ਪਰ ਉਹ ਵੀ ਥੋੜਾ ਜਿਹਾ ਘੱਟ ਹੀ ਕਰਦੇ ਨੇ।
ਉਹ ਬੇਬੇ, ਉਹਨਾਂ ਨੇ ਕੀ ਕਰਨਾ ਹੈਗਾ? ਜਿਹੜੀ ਜ਼ਮੀਨ ਸੀ ਬਿੜਬੜਿਆ ਕੇ ਤਾਂ ਪਹਿਲੀ ਨਾਮ ਲਹਾਈ ਆਪਦੇ, ਮਾਂ ਪਿਓ ਜਿਉਂਦੇ ਜਾਗਦੇ ਸੀ। ਉਹ ਜੇ ਕਿਤੇ ਜ਼ਮੀਨ ਹੁੰਦੀ ਇਹਦੇ ਕੋਲ 4 ਕਿੱਲੇ, ਉਹ ਤਾਂ ਭੱਜ ਭੱਜ ਆਉਂਦੇ, ਉਹਨਾਂ ਨੇ ਕੀ ਆਉਣਾ ਇਹਦੇ ਕੋਲ ਹੁਣ?
ਮੈਂ ਭਾਈ ਚੱਲ ਫਿਰ ਜ਼ਮੀਨਾਂ ਨਾਲ ਤਾਂ ਨਹੀਂ ਆਪਣੀ ਕੋਈ ਕੁੜੀਆਂ ਦੀ ਕਦਰ ਹੁੰਦੀ, ਜੇ ਹੁਣ ਕਿਹੜਾ ਕੋਈ ਵਿਚਾਰਿਆਂ ਕੋਲੇ ਜ਼ਮੀਨ ਹੀ ਹੁੰਦੀ ਜ਼ਮੀਨ, ਉਹਨਾਂ ਨੂੰ ਵੀ ਅਗਲਾ ਫਿਰ ਕੁੜੀਆਂ ਕਤਰੀਆਂ ਨੂੰ ਸਿਆਣਦਾ ਹੀ ਹੈ।
ਉਹ ਬੇਬੇ, ਜਿੰਨਾ ਕੋਲੇ ਹੁੰਦੀ ਨਹੀਂ ਨਾ, ਉਹਨਾਂ ਕੋਲ ਤਾਂ ਹੁੰਦੀ ਨਹੀਂ। ਉਹ ਆਪਣੀ ਤਾਂ ਸਾਰੀ ਗੱਲਬਾਤ ਜ਼ਮੀਨ ਨਾਲ ਹੀ ਚੱਲਦੀ ਹੈ ਜੱਟਾਂ ਦੀ ਤਾਂ।
ਚੱਲਦੀ ਤਾਂ ਹੈਗੀ ਆ ਭਾਈ, ਇਹ ਤਾਂ ਮੈਂ ਤੇਰੀ ਗੱਲ ਸਮਝ ਗਈ, ਬਸ ਜ਼ਮੀਨ ਨਾਲ ਹੀ ਕਦਰ ਹੈ ਜ਼ਿਮੀਂਦਾਰ ਦੀ ਤਾਂ, ਜ਼ਮੀਨ ਤੋਂ ਬਿਨਾਂ ਕਦਰ ਹੀ ਨਹੀਂ।
ਹਾਂ, ਜੇ ਇਹਨੇ ਕਦਰ ਕਰਾਉਣੀ ਸੀ ਨਾ, ਆਪਦੇ ਪੇਕੇ ਰੱਖਣੇ ਸੀ। ਪਹਿਲਾਂ ਮਾੜਾ ਮੋਟਾ ਅਕਲ ਨੂੰ ਹੱਥ ਮਾਰਦੀ, 4 ਕਿੱਲੇ ਜ਼ਮੀਨ ਕਿਉਂ ਲਹਾ ਕੇ ਆਈ ਹੈ? ਤੈਨੂੰ ਪਤਾ ਕਿਉਂ ਲਹਾ ਕੇ ਆਈ ਹੈ? ਹੁਸ਼ਿਆਰ ਬਾਹਲੀ ਸੀ ਇਹ, ਵੀ ਕਿਤੇ ਮੈਂ ਉਹ ਤੋਂ ਮੰਗ ਨਾ ਲਵਾਂ 4 ਕਿੱਲੇ, ਤਾਂ ਲਹਾ ਕੇ ਆਈ ਹੈ।
ਆਹੋ ਭਾਈ, ਉਹੀ ਗੱਲ ਮੰਗੂ, ਇਹ ਵੀ ਭਾਈ ਨਿਆਣੀ ਵਗੀ, ਪਰ ਉਹ ਲਹਾਈ ਭਾਈ ਬਾਹਲਾ ਕਰਦੀ, 2 ਕਿੱਲੇ ਲਹਾ ਦਿੰਦੀ, ਦੋ ਤਾਂ ਆਪਦੇ ਨਾਲ ਰੱਖਦੀ।
ਹਾਂ ਬੇਬੇ, ਹਜੇ ਤੂੰ ਆਪਦੀ ਨੂੰਹ ਦਾ ਭੁੱਖ ਪੁਰਦੀ ਐ, ਹਜੇ ਤੂੰ ਉਹਨੂੰ ਨਿਆਣੀ ਕਹਿਣੀ ਐ? ਉਹ ਇਹ ਤਾਂ ਬਾਹਲੀ ਹੁਸ਼ਿਆਰ ਐ, ਬਾਹਲੀ ਜ਼ਿਆਦੇ ਹੁਸ਼ਿਆਰ ਕਹਾਉਂਦੀ ਸੀ ਕੁਛ।
ਮੈਂ ਭਾਈ ਛਾਟਾ ਕਹਾਉਂਦੀ ਸੀ, ਉੱਥੇ ਗਈ ਨੂੰ ਵਿਚਾਰੇ ਫਿਰ ਵਿਚਾਰੀ ਨੂੰ ਉਹ ਵੀ ਕਹਿੰਦੇ ਹੋਣਗੇ ਵੀ ਜ਼ਮੀਨ ਲਹਾ ਕੇ ਜਾ, ਫਿਰ ਇਹ ਵੀ ਕੀ ਕਰੇ, ਫਿਰ ਇਹਨੂੰ ਪਸੀ ਨੂੰ ਭਾਈ ਲਹਾਉਣੀ ਪੈਗੀ।
ਉਹ ਬੇਬੇ, ਅਗਲਾ ਤਾਂ ਕਹੀ ਜਾਂਦਾ। ਉਹ ਫਿਰ ਜੇ ਕਹਿੰਦੇ ਸੀਗੇ ਇਹਦਾ ਭਰਾ ਚੰਗਾ ਸੀਗਾ, ਇਹਨੇ ਇਮਾਨਦਾਰੀ ਕਰੀ, ਉਹ ਫਿਰ ਇਹਦਾ ਭਰਾ ਤੇ ਭਰਜਾਈ ਵੀ ਇਮਾਨਦਾਰੀ ਕਰਦੇ, ਉਹ ਵੀ ਕਦੇ ਤਿੱਥ ਤਿਉਹਾਰ ਨੂੰ ਆ ਜਾਂਦੇ, ਕਦੇ ਫੋਨ ਹੀ ਕਰ ਲੈਂਦੇ।
ਹਾਂ ਭਾਈ ਚੱਲ ਐਂ ਤਾਂ ਫਿਰ ਉਹਨਾਂ ਦਾ ਵੀ ਹੱਕ ਆ, ਹੁਣ ਕੋਈ ਲੋਹੜੀਆਂ ਦੀਵਾਲੀਆਂ ਦੇ ਕੇ ਜਾਇਆ ਕਰਨ ਵੀ ਆਪਣੇ ਦੇ ਕਿੱਡਾ ਕੰਮ ਕਰਕੇ ਗਈ, ਜ਼ਮੀਨ ਆਪਾਂ ਨੂੰ ਦੇਗੀ, ਉਹਨਾਂ ਦਾ ਵੀ ਹੱਕ ਬਣਦਾ ਭਾਈ।
ਹਾਂ ਹਾਂ, ਹੁਣ ਤਾਂ ਉਹ ਇਹਨਾਂ ਗੱਲਾਂ ਨੂੰ ਵੀ ਨਾ, ਆ ਰਿਉੜੀਆਂ ਪਤਾਸਿਆਂ ਨੂੰ ਵੀ ਕਿੱਥੇ ਫਿਰਦੀ ਐ ਤੂੰ, ਵੀ ਛੂਟ ਦੇਣਾ ਪਊ ਕੋਈ 4 ਰੁਪਏ ਦੇ, ਖਰਚਾ ਮੰਨਦੇ ਆ, ਖਰਚਾ ਉਹ।
ਹੈਂ। ਇਹ ਭਾਈ ਚੱਲ ਕੁੜੀਆਂ ਦਾ ਕੀ ਖਰਚਾ ਹੁੰਦਾ, ਕੁੜੀਆਂ ਦਾ ਖਰਚਾ ਪਰਮਾਤਮਾ ਆਪ ਹੀ ਖੁੰਝਾ ਜਮਾ ਦਿੰਦਾ, ਧੀ ਦਾ ਦਿੱਤਾ ਤਾਂ ਨਾ ਦਰਗਾਹ 'ਚ ਹਰਾਗਾ।
ਉਹ ਬੇਬੇ, ਤੂੰ ਤਾਂ ਭੋਲੀਆਂ ਗੱਲਾਂ ਕਰਦੀ ਐ, ਭੋਲੀਆਂ। ਉਹ ਦਰਗਾਹਾਂ 'ਚ ਹਰੇ ਉਹ ਸਮਝਦੇ ਆ ਲੋਕ ਜਿਹੜੇ ਭਲੇ ਮਾਨਸ ਹੁੰਦੇ ਆ, ਉਹ ਜਿਹੜੇ ਹੁਸ਼ਿਆਰ ਲੋਕ ਹੁੰਦੇ ਆ, ਉਹ ਇਹਨਾਂ ਗੱਲਾਂ ਨੂੰ ਕੁਛ ਨਹੀਂ ਸਮਝਦੇ। ਉਹਨਾਂ ਨੇ ਜ਼ਮੀਨ ਲਹਾਉਣੀ ਸੀ, ਜ਼ਮੀਨ 4 ਕਿੱਲੇ ਲਹਾ ਲਈ।
ਹੋਰ ਭਾਈ ਧੀਆਂ ਤਾਂ ਹੁਣ ਚੱਲ ਹੁੰਦਾ ਹੀ ਆ, ਭਾਵੇਂ ਮਾਂ ਪਿਓ ਨਾ ਜਾਮਾ ਭੈਣ ਭਾਈ ਖਾਲੀ ਝੋਲਾ ਲੈ ਕੇ ਆ ਜਾਣ ਧੀ ਦੇ ਬਾਹਰ ਗਏ, ਧੀ ਦਾ ਤਾਂ ਵੀ ਚਾਅ ਚੜ ਜਾਂਦਾ ਦੇਖ ਕੇ।
ਉਹ ਲੈ, ਇਹਦੇ ਕੋਲ ਤਾਂ ਕੋਈ ਖਾਲੀ ਝੋਲਾ ਵੀ ਨਹੀਂ ਲੈ ਕੇ ਆਏ, ਫਿਰ ਵੀ ਕਹਿੰਦੇ ਇਹ ਪੇਕੀ ਜਾਣੀ ਐ, ਉਹਦਾ ਜ਼ਮੀਨ ਸੰਗ ਮੰਨਦੀ।
ਧੀਆਂ ਤਾਂ ਭਾਈ ਮੇਰੀ ਵਾਲੀ ਹੁੰਦੀ ਆ, ਕੀ ਸੰਗ ਮੰਨੇ ਭਾਈ, ਚੱਲ ਕਿਸੇ ਵੀਰ ਵੀਰ ਜੇ ਕਰਦੀ ਸੀ, ਮੈਂ ਕਹਿ ਤਾ ਮੈਂ ਕਿਹਾ ਭਾਈ ਤੇਰੀ ਮਰਜ਼ੀ ਐ, ਊਂ ਤਾਂ ਭਾਈ ਮੇਰਾ ਤੋਰਨ ਤਾਂ ਮੈਂ ਕਿਹਾ ਇਰਾਦਾ ਨੀ ਬਣਦਾ, ਕਹਿੰਦੀ ਮੇਰਾ ਤਾਂ ਬਲਾਈ ਜੀ ਕਰਦਾ 4 ਦਿਨ ਜਾ ਕੇ ਆਉਣ।
ਬੇਬੇ, ਉਹ ਬੇਬੇ, ਤੂੰ ਕਦੇ ਹਾਂ ਤਾਂ ਨਹੀਂ ਕਹਤੀ?
ਨਾ ਮੈਂ ਹਾਂ ਨੀ ਕਰੀ ਭਾਈ ਉਹਨੂੰ, ਮੇਰਾ ਤਾਂ ਆਪਣੀ ਭਾਈ ਤੋਰੂ ਇਰਾਦਾ ਕਰਦਾ।
ਉਹ ਮੇਰੀ ਗੱਲ ਸੁਣ ਲੈ, ਉਹਨੂੰ ਹਾਂ ਹੋਣਾ ਕਰੀ। ਦੇਖ ਲੈ, ਤੂੰ ਉੱਤੋਂ ਢਿੱਲੀ ਹੋਈ ਬੈਠੀ ਆ, ਆਪਣਾ ਕੰਮ ਕੌਣ ਕਰੂਗਾ? ਉਹਨੂੰ ਅਸੀਂ ਇੱਕੋ ਹੀ ਬਹਾਨਾ ਮਾਰ ਦਿਆ ਕਰ ਵੀ ਜਿੰਨਾ ਚਿਰ ਤੇਰਾ ਭਰਾ ਤੇ ਭਰਜਾਈ ਨਹੀਂ ਨਾ ਆਉਂਦੇ, ਓਨਾ ਚਿਰ ਅਸੀਂ ਨਹੀਂ ਜਾਣ ਦਿੰਦੇ ਤੈਨੂੰ।
ਨਾ ਨਾ, ਮੈਂ ਤਾਂ ਹਾਂ ਨਹੀਂ ਕਰੀ ਭਾਈ, ਮਾੜਾ ਚੱਲ ਮੋਹ ਹੋ ਭਾਈ, ਆ ਮਿਲ ਜਾਣਗੇ ਇਹਨਾਂ ਨੂੰ, ਆ ਕੇ ਇਹਨੂੰ ਆ ਜਾਣਗੇ, ਮਿਲ ਜਾਣਗੇ ਲੋਕਾਂ।
ਉਹ ਬੇਬੇ, ਉਹਨਾਂ ਨੇ ਕੀ ਮਿਲਣਾ ਹੈ? ਫੋਨ ਤਾਂ ਉਹਨਾਂ ਨੇ ਕਦੇ ਕਰਿਆ ਨਹੀਂਗਾ, ਮਿਲਣ ਨੂੰ ਕਿੱਥੇ ਆਉਂਦੇ ਆ? ਕੋਈ ਨਹੀਂ, ਮੈਂ ਜਾ ਕੇ ਗੱਲ ਕਰਦਾ ਇਹਦੇ ਨਾਲ।
ਚੱਲ ਕਰ ਲੈ ਭਾਈ, ਕੀ ਕਹਿੰਦੀ ਐ।
ਅੱਛਾ ਅੱਛਾ, ਤਿਆਰੀ ਖਿੱਚ ਵੀ ਲਈ, ਪੁੱਛਿਆ ਕਿਹਨੂੰ ਸੀ ਪੇਕੇ ਜਾਣ ਵਾਸਤੇ?
ਉਹ ਕਿੱਥੇ ਜਾਨੀ ਆ ਪੇਕੇ? ਬੇਬੇ ਨੂੰ ਪੁੱਛਿਆ ਸੀਗਾ ਪਹਿਲਾਂ। ਕਿਹੜਾ ਮੈਂ ਬੇਬੇ ਨੂੰ ਪੁੱਛ ਕੇ ਜਾਨੀ ਆ ਪਹਿਲਾਂ ਵੀ? ਪਹਿਲਾਂ ਕਿਹੜਾ ਮੈਂ ਕਦੇ ਤੈਨੂੰ ਪੁੱਛ ਕੇ ਗਈ ਆ?
ਉਹ ਮੇਰੀ ਗੱਲ ਸੁਣ ਲੈ, ਮੇਰਾ ਤੂੰ ਸਿਆਣੀ ਐ।
ਹਾਂ। ਹੂੰ।
ਮੇਰੀ ਭੈਣ ਨੇ ਮੈਨੂੰ ਫੋਨ ਕੀਤਾ ਸੀਗਾ, ਮੇਰੀ ਭੈਣ ਆਊਗੀ 4 ਦਿਨ ਆਪਾਂ ਨੂੰ ਮਿਲਣ, ਠੀਕ ਹੈ? ਓਨਾ ਚਿਰ ਕਿਤੇ ਨਹੀਂ ਜਾਣਾਗਾ ਜਿਹੜਾ ਚਿਰ।
ਉਹ ਮੈਂ ਕਿੱਥੇ ਜਾਨੀ ਆ? ਬੇਬੇ ਨੇ ਮੈਨੂੰ ਕਹਿਤਾ ਵੀ ਕੋਈ ਨਹੀਂ ਪੁੱਤ, 4 ਦਿਨ ਠਹਿਰ ਕੇ ਵਗ ਜੀ, 4 ਦਿਨ ਠਹਿਰ ਕੇ ਵਗ ਜੂੰਗੀ, ਫਿਰ ਕੀ ਗੱਲ ਐ ਮੈਂ?
ਉਹ ਨਾਲੇ ਮੇਰੀ ਗੱਲ ਸੁਣ ਲੈ ਤੂੰ, ਉਹ ਤੇਰਾ ਦਿਮਾਗ ਮਾੜਾ ਮੋਟਾ ਕੰਮ ਕਰਦਾ ਹੈ, ਕਰਦਾ ਨਹੀਂ?
ਹਾਂ।
ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ।
ਨਾ ਮੇਰੇ ਦਿਮਾਗ ਨੂੰ ਹੋਇਆ ਕੀ ਐ?
ਤੇਰਾ ਦਿਮਾਗ ਖਰਾਬ ਹੋਇਆ, ਤੇਰਾ ਦਿਮਾਗ ਠੀਕ ਨਹੀਂ ਹੈਗਾ। ਉਹ 4 ਕਿੱਲੇ ਜ਼ਮੀਨ ਸੀ, ਉਹ ਤਾਂ ਤੂੰ ਲਹਾਈ ਆਪਦੇ ਭਰਾ ਦੇ ਨਾਂ ਲਵਾਈ, ਉਹ ਤੂੰ ਤਾਂ ਹੱਥ ਵੜਾ ਲਿਆ ਆਪਦੇ। ਉਹ ਦੇਖ ਲੈ, ਤੇਰੇ ਕੋਲ ਉਹਨਾਂ ਨੇ ਮਿਲਣ ਦਾ ਕੀ ਆਉਣਾ ਸੀ? ਉਹ ਤੈਨੂੰ ਤਾਂ ਫੋਨ ਤੱਕ ਨਹੀਂ ਕਰਦੇ ਉਹ।
ਕਰਦੇ ਕਿਉਂ ਨਹੀਂ? ਮੇਰੀ ਭਰਜਾਈ ਬਥੇਰਾ ਗੱਲਾਂ ਕਰਦੀ ਐ ਮੇਰੇ ਨਾਲ, ਵਾਧੂ ਫੋਨ ਲਾਉਂਦੀ ਐ ਮੈਨੂੰ। ਭਰਜਾਈ ਵੀ ਲਾਉਂਦੀ ਐ, ਭਰਾ ਵੀ ਜਦੋਂ ਕੋਈ ਲੋੜ ਹੁੰਦੀ ਐ ਲਾ ਲੈਂਦਾ ਵਿਚਾਰਾ।
ਉਹ ਤੇਰੀ ਭਰਜਾਈ ਤਾਂ,
ਐ ਹੁਣ ਤੂੰ ਮੈਨੂੰ ਐ ਦੱਸ, ਤੂੰ ਕਿਹੜਾ ਹੱਥ ਨੂੰ ਤੜਕੇ ਲਾਉਣਾ ਆਪਦੀ ਭੈਣ ਨੂੰ ਫੋਨ?
ਮੇਰੀ ਗੱਲ ਸੁਣ ਲੈ ਤੂੰ, ਫੋਨ ਤੈਨੂੰ ਕਰਦੀ ਹੈ ਤੇਰੀ ਕੱਲੀ ਭਰਜਾਈ, ਉਹ ਤੇਰੇ ਭਰਾ ਦਾ ਹੱਕ ਬਣਦਾ ਹੈ, ਤੇਰਾ ਭਰਾ ਕਿਹੜੇ ਫੋਨ ਕਰਦਾ ਤੈਨੂੰ?
ਹਾਂ। ਨਾ ਤੇਰੇ ਕੋਲੇ ਵੀ ਤਾਂ ਤੇਰੀ ਭੈਣ ਨੀ ਫੋਨ ਕੀਤਾ, ਤੈਂ ਤਾਂ ਨੀ ਭੈਣ ਨੂੰ ਕੀਤਾ ਵੀ ਤੈਂ ਗੱਲ ਕਰੀਏ ਭੈਣ ਨਾਲ।
ਉਹ ਲੈ, ਮੇਰੀ ਗੱਲ ਸੁਣ ਲੈ, ਸਾਡਾ ਭੈਣ ਭਰਾਵਾਂ ਦਾ ਕੀ ਵੰਡਿਆ?
ਨਾ ਫਿਰ ਵੰਡੇ ਨੂੰ ਸਾਡਾ ਕੀ ਵੰਡਿਆ ਭੈਣ ਭਰਾਵਾਂ ਦਾ?
ਮੈਂ ਕਰਾਂ ਭਾਵੇਂ ਮੇਰੀ ਭੈਣ ਕਰੇ।
ਜੇ ਤੁਹਾਡਾ ਨੀ ਕੁਛ ਵੰਡਿਆ, ਜਿਵੇਂ ਤੈਨੂੰ ਆਪਦੀ ਭੈਣ ਹੈ ਨਾ, ਉਵੇਂ ਮੈਨੂੰ ਆਪਦਾ ਭਰਾ ਪਿਆਰਾ ਹੈ।
ਉਹ ਤੁਹਾਡਾ ਵੰਡਿਆ ਹੈ, ਤੁਹਾਡਾ ਵੰਡਿਆ, ਮੈਨੂੰ ਪਤਾ ਹੈ।
ਹਾਂ।
4 ਕਿੱਲੇ ਜ਼ਮੀਨ ਸੀ ਤੇਰੇ ਲਹਾ ਲਈ। ਉਹ ਮੈਂ ਤਾਂ ਆਪਦੀ ਭੈਣ ਨੂੰ ਕਦੇ ਐਂ ਵੀ ਨਹੀਂ ਕਿਹਾ ਵੀ ਭੈਣੇ ਤੂੰ ਜ਼ਮੀਨ ਦਾ ਕਦੇ ਨਾਂ ਨਹੀਂ ਲਿਆ। ਮੈਂ ਕਿਹਾ ਭੈਣੇ ਲਹਾਉਣੀ ਹੈ ਨਾ ਲਹਾਉਣੀ ਹੈ ਤੇਰੀ ਮਰਜ਼ੀ ਹੈ, ਮੈਂ ਤੇਰੇ ਭਰਾ ਵਾਂਗੂ ਭੁੱਖਾ ਨਹੀਂ ਹੈਗਾ।
ਮੇਰਾ ਭਰਾ ਕਿਹੜਾ ਭੁੱਖਾ ਸੀ? ਮੈਂ ਤਾਂ ਆਪਦੇ ਭਰਾ ਦੇ ਆਪ ਨਾਲ ਲਵਾ ਕੇ ਆਈ ਹਾਂ। ਮੇਰਾ ਭਰਾ ਤਾਂ ਕਹਿੰਦਾ ਸੀ, ਮੇਰਾ ਭਰਾ ਤਾਂ ਵਾਧੂ ਕਹਿੰਦਾ ਸੀ, ਪਰ ਮੈਨੂੰ ਤੇਰਾ ਲਾਲਚ ਦਿੰਦਾ ਸੀ।
ਹਾਂ, ਉਹ ਮੈਨੂੰ ਤਾਂ ਪਹਿਲੇ ਹੀ, ਹਾਂ ਮੈਨੂੰ ਤਾਂ ਪਹਿਲੇ ਹੀ ਪਤਾ, ਬੇਬੇ ਨਾਲ ਹੁਣੀ ਗੱਲਾਂ ਕਰਕੇ ਆਇਆ।
ਹਾਂ, ਲਾਲਚੀ ਐ ਤੂੰ। ਆਹੋ, ਤੂੰ ਨਾ
ਮੈਂ ਕਿਹਾ ਸਾਰੀਆਂ ਕਹੀ ਕਿਹੜਾ ਭੋਲੀ ਹੈ। ਮੈਂ ਕਿਹੜਾ ਪਾਸਾ ਦਾ ਭੋਲਾ? ਇਹ ਤਾਂ ਬਾਹਲੀ ਸ਼ਾਸਤਰ ਦਿਮਾਗ ਦੀ ਹੈ, ਬਾਹਲੀ ਜ਼ਿਆਦੇ ਹੁਸ਼ਿਆਰ ਹੈ, ਜਾਣ ਕੇ ਜ਼ਮੀਨ ਲਾ ਕੇ ਆਈ ਹੈ।
ਹੁਸ਼ਿਆਰ ਤਾਂ ਤੂੰ ਐ ਜ਼ਿਆਦੇ, ਤਾਂ ਹੀ ਤਾਂ ਤੂੰ ਭੈਣ ਨੂੰ ਕਹਿੰਦਾ ਨੀ ਜ਼ਮੀਨ ਲਹਾਉਣ ਨੂੰ। ਤੈਨੂੰ ਐ ਜੇ ਜ਼ਮੀਨ ਲਹਾਉਣ ਨੂੰ ਕਹਤਾ, ਭੈਣ ਖਮਨੀ ਉਲਟ ਨਾ ਹੋ ਜੇ ਕਿਤੇ, ਮੇਰੀ ਜ਼ਮੀਨ ਲੈ ਕੇ ਨਾ ਉੱਡ ਜੇ, ਵੀ ਆਪੀ ਜੇ ਮੈਂ ਮਿੱਠਾ ਪਿਆਰਾ ਰਹਾਂ ਤਾਂ ਮੇਰੇ ਨਾਂ ਕਰਵਾ ਦੂਗੀ।
ਉਹ ਲੈ ਕਿਹੜੀਆਂ ਗੱਲਾਂ ਕਰਦੀ ਐ ਤੂੰ?
ਹਾਂ।
ਅਹੀ ਜੀ ਮੇਰੀ ਭੈਣ ਨਹੀਂ ਹੈਗੀ। ਉਹ ਮੇਰੀ ਭੈਣ ਤੇ ਤੈਨੂੰ ਪਤਾ ਹੈ, ਘਰੇ ਰੰਗ ਲੱਗੇ ਨੇ, ਉਹ ਜ਼ਮੀਨ ਜੂਨ ਤੇ ਮੇਰੀ ਲੈ ਜਾਂਦੀ, ਉਹਦਾ ਧਾਰ ਵੀ ਨਹੀਂ ਮਾਰਦੇ ਇਹਨਾਂ ਗੱਲਾਂ ਤੇ।
ਨਾ ਤੁਹਾਡੇ ਫੇਰ ਰੰਗ ਲੱਗੇ ਨੀ, ਤਾਂ ਹੀ ਮੇਰੇ ਪੇਕਿਆਂ ਵਾਲੀ ਤੇ ਝੱਕ ਕਰਦਾ ਸੀ।
ਉਹ ਤੈਨੂੰ ਮੈਂ ਕਿੱਦੇ ਕਿਹਾ ਸੀਗਾ ਵੀ ਤੂੰ ਆਪਦੇ ਪੇਕੇ ਤੋਂ ਜ਼ਮੀਨ ਲਿਆ, ਤੂੰ ਜਾਣ ਕੇ ਚਲਾਕੀ ਚ ਪਹਿਲੇ ਲਹਾਈ।
ਆਪਣੇ ਕੀ ਘਰੇ ਕੁਛ ਹੈ ਨਹੀਂ ਫਿਰ?
ਉਦੋਂ ਤੇਰਾ ਮਾਂ ਪਿਓ ਜਿਉਂਦਾ ਜਾਗਦਾ ਸੀ, ਤੂੰ ਲਹਾਈ ਜਦੋਂ।
ਫਿਰ ਤੇਰਾ ਇਰਾਦਾ ਸੀ ਲੈਣ ਦਾ, ਮੈਨੂੰ ਪਤਾ ਹੀ ਸੀ ਤੇਰਾ। ਜਿਹੜੀਆਂ ਤੂੰ ਗੱਲਾਂ ਕਰਦਾ ਸੀ ਨਾ, ਮੈਨੂੰ ਗੱਲਾਂ ਤੋਂ ਪਤਾ ਲੱਗ ਗਿਆ ਸੀ। ਮੈਂ ਤਾਂ ਇਹਦੇ ਭਰਾ ਨੂੰ ਉਹਦੀ ਕਹਿਤਾ ਸੀ, ਆਦੇ ਮਾਂ ਪਿਓ ਤੋਂ ਬਾਅਦ ਵੀ ਭਰਾਵਾ ਜਿਹੜੇ ਚਾਰ ਕਿੱਲੇ ਆਦੇ ਨਾ ਕਰਾ ਲਾ ਦੇ, ਕੱਲ ਨੂੰ ਆਉਂ ਜਾਉਂਗੇ ਲੋਕਾਂ ਦੀ ਸ਼ਰਮ ਨੂੰ ਆਉਂ ਜਾਉਂਗੇ, ਮੇਰੇ ਕੋਲੇ ਬਥੇਰਾ ਆਉਣਗੇ, ਬਥੇਰਾ ਮੇਰੀਆਂ ਛੱਕਾਂ ਪੂਰ ਕੇ ਜਾਊ, ਮੇਰਾ ਭਰਾ ਕੁਛ ਕਮੀ ਨਹੀਂ ਰੱਖਦਾ।
ਅੱਛਾ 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 ਅੱਛਾ, ਤੂੰ ਤਾਂ ਮੈਨੂੰ ਉਹ ਠੀਕ ਹੈ ਠੀਕ ਹੈ, ਤੂੰ ਤਾਂ ਬਹੁਤ ਹੁਸ਼ਿਆਰ ਸੀਗੀ।
ਹਾਂ ਹਾਂ,
ਹੁਣ ਕਰਦੀ ਐ ਪੇਕਿਆਂ ਨੂੰ ਯਾਦ, ਉਹ ਕਦੇ ਲੋਹੜੀ ਤੇ ਕਦੇ ਦੀਵਾਲੀ ਤੇ।
ਕਿ ਲੋਹੜੀ ਵੇਲੇ ਲੋਹੜੀ ਤਾਂ ਦੇ ਕੇ ਗਏ, ਹੁਣ ਹੋਰ ਕਿਵੇਂ ਦੇ ਕੇ ਜਾਣ ਲੋਹੜੀ?
ਹਾਂ, ਉਹ ਲੋਹੜੀ ਦੇ ਕੇ ਗਿਆ, ਉਹ ਲੋਹੜੀ ਕਿਸੇ ਨੂੰ ਫੜਾਈ ਸੀ ਉਹਨਾਂ ਨੇ, ਉਹ ਚਾਰ ਗੱਚਕਾਂ ਦੇ ਪੈਟਕ ਰਿਉੜੀਆਂ ਦੇ ਕਿਸੇ ਨੂੰ ਫੜਾਏ, ਆਪ ਤਾਂ ਨਹੀਂ ਮਾਨਤਾਨ ਨਾ ਆਏ।
ਹਾਂ ਨਾ ਫਿਰ ਫੜਾ ਤੇ ਭਾਵੇਂ ਆ ਗਏ, ਕੀ ਗੱਲ ਹੈ? ਫਿਰ ਉਦੋਂ ਦਿਨ ਥੋੜੇ ਹੋਏ ਸੀ ਮੇਰੀ ਮਾਂ ਨੂੰ, ਉਹਨੇ ਕਿਸੇ ਦੇ ਹੱਥ ਫੜਾਤੇ, ਮੇਰੇ ਤਾਏ ਦਾ ਮੁੰਡਾ ਫੜਾ ਗਿਆ, ਫਿਰ ਉਹ ਕਿਹੜਾ ਬਗਾਨਾ ਸੀ?
ਉਹ ਮੇਰੀ ਗੱਲ ਸੁਣ ਲੈ, ਤੂੰ ਇਹਨਾਂ ਗੱਲਾਂ ਨੂੰ ਛੱਡ। ਉਹ ਪੇਕੇ ਤਾਂ ਮਾਮਾ ਨਾਲ ਹੁੰਦੇ ਆ ਜਾਂ ਪਿਓ ਨਾਲ। ਉਹ ਤੇਰਾ ਪਿਓ ਨਹੀਂ ਰਿਹਾ, ਤੇਰੀ ਮਾਂ ਨਹੀਂ ਰਹੀ, ਹੁਣ ਤੇਰੇ ਕਾਹਦੇ ਪੇਕੇ ਰਹਿ ਗਏ ਉੱਥੇ?
ਪੇਕੇ ਤਾਂ ਮੇਰੇ ਉਹਦੇ ਭਰਾ ਭਰਜਾਈ ਨੇ, ਮੇਰੇ ਤਾਂ ਪੇਕੇ ਹੈਗੀ ਹੈ, ਮੈਂ ਤੈਨੂੰ ਦੱਸਾਂ। ਤੇ ਜਿੱਦੇ ਤੇਰੀ ਮਾਂ ਨਾ ਹੋਈ, ਉਹਦੇ ਤੇਰੀ ਭੈਣ ਦੇ ਪੇਕੇ ਖਤਮ ਹੋ ਜਾਣਗੇ। ਤੂੰ ਕਰ ਦੇਂਗਾ, ਤੂੰ ਨਹੀਂ ਰੱਖਣੇ, ਤੂੰ ਆਖੇਂਗਾ ਵੀ ਭਰਾਵਾਂ ਨਾਲ ਤਾਂ ਪੇਕੇ ਨਹੀਂ ਹੁੰਦੇ ਭੈਣੇ, ਪੇਕੇ ਤਾਂ ਮਾਂ ਨਾਲ ਹੀ ਹੁੰਦੇ ਆ। ਬਸ ਤੇਰੀ ਮਾਂ ਨਾਲ ਹੀ ਹੈ ਤੇਰੇ ਭੈਣ ਦੇ ਪੇਕੇ। ਤੂੰ ਦੇਖਦਾ ਜਾਈਂ, ਤੂੰ ਭੈਣ ਨਾਲ ਕਿੰਨਾ ਕੁ ਵਰਤੇਂਗਾ, ਦੇਖੂੰਗੀ ਤੈਨੂੰ।
ਉਹ ਮੇਰੀ ਗੱਲ ਸੁਣ ਲੈ,
ਹਾਂ, ਤੇਰੀ ਭੈਣ ਨੂੰ ਵੀ ਆਖਰ ਨੂੰ ਜ਼ਮੀਨ ਹੀ ਲਿਜਾਣੀ ਪਊਗੀ, ਓਨਾ ਚਿਰ ਉਹ ਕਰਾਉਂਦੀ ਨਹੀਂ ਤੇਰੇ ਨਾਲ। ਤੇਰੀ ਭੈਣ ਵੀ ਤੇਰੇ ਵਾਂਗੂ ਹੁਸ਼ਿਆਰੀ ਹੈ।
ਤੂੰ ਮੈਨੂੰ ਮਿਹਣੇ ਨਾ ਦੇ।
ਹਾਂ, ਏਡੀ ਭੋਲੀ ਨਹੀਂ ਹੈਗੀ ਜਿੱਦੀ ਤੂੰ ਸਮਝਦਾ।
ਉਹ ਮਿਹਣੇ ਦੇਣੇ ਵੀ ਚੰਗੀ ਗੱਲ ਨਹੀਂ ਹੁੰਦੀ।
ਮੇਰੇ ਨਾਲ ਸਾਰੀਆਂ ਗੱਲਾਂ ਕਰਦੀ ਹੈ, ਕੁੜੀ ਨੂੰ ਸਾਰਾ ਪਤਾ ਤੇਰਾ।
ਉਹ ਮੇਰੀ ਨਾ ਭੈਣ ਨੇ ਮੈਨੂੰ ਫੋਨ ਕੀਤਾ, ਪਹਿਲਾਂ ਮੇਰੀ ਭੈਣ ਆਊਗੀ।
ਹਾਂ ਅੱਛਾ ਨਾ ਮੇਰੇ ਵੇਲੇ ਮੇਰੀ ਗੱਲ ਸੁਣ, ਮੇਰੇ ਵੇਲੇ ਤਾਂ ਤੂੰ ਮਿਹਣੇ ਮੰਨਦਾ, ਜਿਹੜੀ ਗੱਲ ਮੈਂ ਕਹਿ ਦਿੰਦੀ ਆ, ਜਿਹੜੇ ਤੂੰ ਦੇਈ ਜਾਂਦਾ ਇਹ ਮਿਹਣੇ ਨਹੀਂ?
ਉਹ ਮੈਂ ਤਾਂ ਗੱਲਾਂ ਕਹੀਆਂ, ਮੈਂ ਕੀ ਮਿਹਣੇ ਦਿੱਤੇ?
ਤੇ ਫਿਰ ਮੈਂ ਵੀ ਤਾਂ ਗੱਲਾਂ ਹੀ ਕਹੀਆਂ, ਮੈਂ ਕਿਹੜਾ ਮਿਹਣੇ ਦਿੱਤੇ ਆ ਤੈਨੂੰ? ਉਹ ਬੇਬੇ ਤਾਂ ਮੇਰਾ ਇੰਨਾ ਕਰਦੀ ਹੈ, ਬੇਬੇ ਤਾਂ ਮੇਰਾ ਬਲਾਂ ਕਰਦੀ ਹੈ ਵਿਚਾਰੀ।
ਉਹ ਮੇਰੀ
ਬੇਬੇ ਨੇ ਤਾਂ ਕਦੇ ਮੈਨੂੰ ਮੋੜ ਕੇ ਜਵਾਬ ਨਹੀਂ ਦਿੱਤਾ। ਬੇਬੇ ਨੇ ਕਦੇ ਮੈਨੂੰ ਇਹ ਨਹੀਂ ਆਖਿਆ ਵੀ ਤੂੰ ਜ਼ਮੀਨ ਕੋ ਲਹਾ ਆਈ ਹੈ। ਬੇਬੇ ਕਿਹੜਾ ਪਹਿਲਾਂ ਲਹਾ ਕੇ ਨਹੀਂ ਆਈ? ਮੈਂ ਕੀ ਲਈ ਦੀ ਲਹਾ ਕੇ ਆਈਆਂ? ਸਾਰੀਆਂ ਲਹਾ ਕੇ ਆਉਂਦੀਆਂ, ਬੁੜੀਆਂ ਹੋ ਜਾਂਦੀਆਂ ਉਦੋਂ ਲਹਾ ਆਉਂਦੀਆਂ, ਕੋਈ ਬਿੜੀ ਲਿਆ ਦੇ, ਕੋਈ ਕੁੜੀ ਲਹਾ ਦੇ।
ਉਹ ਵੱਡੀ ਵਕੀਲ ਬਣੀ ਖੜੀ ਐ ਹੁਣ। ਜੇ ਮੈਂ ਤੈਨੂੰ ਕਿਹੜੀ ਕਹਤਾ ਵੀ ਜਿੰਨੇ ਦਿਨ ਮੇਰੀ ਭੈਣ ਨਹੀਂ ਨਾ ਆਉਂਦੀ ਉਹਨੇ ਦਿਨ ਕਿਤੇ ਨਹੀਂ ਜਾਣਾ। ਮੈਨੂੰ ਐ ਦੱਸ, ਮੱਝਾਂ ਨੂੰ ਨੀਰਾ ਪਾਇਆ ਕਿ ਨਾ ਪਾਇਆ?
ਪਾਇਆ ਪਿਆ, ਦੇਖ ਲੈ ਜਾ ਕੇ।
ਪਾਇਆ ਪਿਆ, ਪਾਇਆ ਪਿਆ।
ਭੈਣ ਆਊਗੀ ਇਹਦੀ।
ਹੋ ਗਈ ਤਿਆਰ ਇਹ ਜਾਣ ਨੂੰ।
ਭੈਣ ਜਣੇ ਦੀ ਮੇਰੀ ਤਾਂ ਭੈਣ ਕੁਛ ਲੱਗਦੀ ਨਹੀਂ, ਇਸੇ ਦੀ ਬਾਹਲੀ ਲੱਗਦੀ ਏ ਭੈਣ ਤਾਂ।
ਹਾਂ,
ਭੈਣ ਨੂੰ ਪਤੀ ਹੈ ਤੇਰੇ ਲੱਛਣਾਂ ਦਾ, ਭੈਣ ਤਾਂ ਹੀ ਤਾਂ ਤੇਰੇ ਨਾਲ ਜ਼ਮੀਨ ਨਹੀਂ ਕਰਾਉਂਦੀ। ਮੈਂ ਤਾਂ ਦੱਸਤਾ ਸੀ ਉਹਨੂੰ ਸਾਰਾ, ਮੈਂ ਕਿਹਾ ਭੈਣੇ ਇਹਦੇ ਮਨ 'ਚ ਕੁਛ ਹੋਰ ਹੀ ਹੈ, ਜਮਾ ਨਾ ਜ਼ਮੀਨ ਉਹਨਾਂ ਚੱਕਰ ਕਰਾਈ। ਉਹੀ ਗੱਲ ਜਦੋਂ ਮੈਨੂੰ ਇਹ ਕਹਿ ਛੱਡਦਾ ਇਹ ਕਿ ਪੇਕੇ ਤਾਂ ਮਾਂ ਨਾਲ ਹੁੰਦੇ ਆ, ਭਰਾ ਭਰਜਾਈਆਂ ਨਾਲ ਤਾਂ ਪੇਕੇ ਨਹੀਂ ਹੁੰਦੇ, ਤੇ ਕੱਲ ਨੂੰ ਤੇਰੀ ਭੈਣ ਦੇ ਵੀ ਤਾਂ ਪੇਕੇ ਖਤਮ ਹੀ ਹੋਣਗੇ ਭਰਾ ਭਰਜਾਈਆਂ ਨਾਲ। ਭੈਣ ਨੂੰ ਤੇਰੀ ਨੂੰ ਉਦੋਂ ਪਤਾ ਲੱਗੂਗਾ, ਤਾਂ ਹੀ ਤਾਂ ਉਹ ਜ਼ਮੀਨ ਨਹੀਂ ਲਾਉਂਦੀ, ਹੁਸ਼ਿਆਰ ਹੈ ਤੇਰੀ ਭੈਣ ਵਿਚਾਰੀ। ਭੈਣ ਨੂੰ ਤਾਂ ਕੋਈ ਨਹੀਂ, ਭੈਣ ਨਾਲ ਤਾਂ ਮੈਂ ਕਰੂੰਗੀ ਗੱਲ। ਮੈਂ ਭੈਣ ਨੂੰ ਪੁੱਛਦੀ ਆ, ਦੇਖ ਭੈਣੇ ਮੈਂ ਜਾ ਕੇ ਆਉਣਾ ਉਹਦੇ ਪੇਕੀ ਤੇ ਮੈਨੂੰ ਨਹੀਂ ਇਹ ਜਾਣ ਦਿੰਦਾ, ਤੇ ਤੇਰੇ ਭਰਾ ਨਾਲ ਗੱਲ ਕਰ। ਗੱਲ ਕੀ ਕਰ, ਉਹਨੂੰ ਮੈਂ ਹੀ ਕਹਿੰਦੀ ਆ ਵੀ ਐਂ ਕਹਿੰਦਾ ਇਹ ਕਿ ਮੇਰੀ ਭੈਣ ਨੇ ਆਉਣਾ, ਵੀ ਇਹਨੂੰ ਜਵਾਬ ਦੇ ਵੀ ਮੈਂ ਤਾਂ ਭਾਈ ਆ ਨਹੀਂ ਸਕਦੀ, ਮੈਨੂੰ ਤਾਂ ਜ਼ਰੂਰੀ ਕੰਮ ਹੈ। ਵੀ ਅੱਜ ਜਦੋਂ ਤੂੰ ਉਹਨੂੰ ਕਹੀ ਜਾਂਦਾ, ਮੈਨੂੰ ਕਹੀ ਜਾਂਦਾ ਅੱਜ ਵੀ ਤੇਰੀ ਮਾਂ ਨਾਲ ਪੇਕੇ ਖਤਮ ਹੋ ਗਏ ਮਾਂ ਪਿਓ ਨਾਲ, ਤੇ ਕੱਲ ਨੂੰ ਭੈਣੇ ਤੇਰੇ ਵੀ ਖਤਮ ਹੋ ਜਾਣਗੇ। ਮੈਂ ਉਸੇ ਨੇ ਗੱਲ ਕਰ ਲੈਣੀ ਕੁੜੀ ਨੇ।
ਹੈਲੋ, ਹਾਂ ਭੈਣੇ, ਹਾਂ ਠੀਕ ਹੈ ਸਾਰੇ, ਸਾਰਾ ਪਰਿਵਾਰ ਠੀਕ ਹੈ, ਬੇਬੇ ਵੀ ਠੀਕ ਹੈ, ਸਭ ਠੀਕ ਹੈ, ਤੁਹਾਡੇ ਠੀਕ ਹੈ? ਅੱਛਾ ਭੈਣੇ, ਹਾਂ ਕਿਧਰੇ ਨਹੀਂ ਜਾਣਾਗਾ, ਅਸੀਂ ਤਾਂ ਕਿਧਰੇ ਨਹੀਂ ਜਾਂਦੇ, ਜੇ ਤੂੰ ਜਾਏ ਆਏਂਗੀ ਫੇਰ ਹੀ ਜਾਵਾਂਗੇ ਕਿਸੇ ਪਾਸੇ। ਕੀ ਗੱਲ ਭੈਣੇ, ਆਉਂਦੀ ਨਹੀਂ ਤੂੰ? ਲੈ ਕੀ ਗੱਲ ਹੋ ਗਈ? ਗੱਲ ਤਾਂ ਕੋਈ ਨਹੀਂ ਹੈ। ਉਹ ਫਿਰ ਤੂੰ ਮੈਨੂੰ ਕਿਹਾ ਸੀਗਾ ਆਉਣਾ ਸੀਗਾ, ਉਹ ਮੈਂ ਤਾਂ ਹਰਪ੍ਰੀਤ ਨੂੰ ਵੀ ਕਹਿ ਰੱਖਿਆ, ਫਿਰ ਮੈਂ ਝੂਠਾ ਪਾਉਂਗਾ ਹੁਣ। ਅੱਛਾ ਭੈਣੇ, ਚੱਲ ਠੀਕ ਹੈ। ਉਹਨੂੰ ਗੱਲ ਹੀ ਸਮਝ ਨਹੀਂ ਆਉਂਦੀ ਯਾਰ, ਭੈਣ ਕਹਿੰਦੀ ਹੈ ਕਿ ਮੈਂ ਆਉਂਦੀ ਨਹੀਂ ਹੈਗੀ। ਉਹ ਪਹਿਲਾਂ ਆਪ ਹੀ ਤਾਂ ਫੋਨ ਕੀਤਾ ਸੀਗਾ ਕਿ ਮੈਂ ਆਉਂਗੀ, ਹੁਣ ਕਹਿੰਦੀ ਮੈਂ ਆਉਂਦੀ ਨਹੀਂ। ਮੈਨੂੰ ਗੱਲਾਂ ਦੀ ਸਮਝ ਨਹੀਂ ਆਉਂਦੀ। ਉਹ ਬੇਬੇ ਨਾਲ ਕਰਦਾ ਗੱਲ।
ਲੈ ਪਤਾ ਨਹੀਂ ਕਿਹਦੇ ਨਾਲ ਬੋਲੀ ਜਾਂਦਾ ਮੁੰਡਾ, ਕਹਿੰਦਾ ਤੂੰ ਗਾਹਾਂ ਆ ਜਾ ਭਾਈ, ਮੈਨੂੰ ਦੱਸ ਦੇ ਕਿਹਦਾ ਫੋਨ ਆਗਾ।
ਉਹ ਬੇਬੇ, ਫੋਨ ਕਿਹਦਾ, ਬਗਾਨਾ ਹੈ ਕਿਸੇ ਦਾ? ਉਹ ਮੇਰੀ ਭੈਣ ਦਾ ਫੋਨ ਸੀਗਾ।
ਅੱਛਾ ਅੱਛਾ,
ਉਹ ਪਹਿਲਾਂ ਤਾਂ ਮੇਰੀ ਭੈਣ ਨੇ ਆਪ ਹੀ ਮੈਨੂੰ ਫੋਨ ਕੀਤਾ ਸੀ ਕਈ ਦਿਨ ਪਹਿਲਾਂ, ਆ ਕਿ ਮੈਂ ਭਾਈ ਆਉਂਗੀ ਤੁਹਾਨੂੰ ਮਿਲਣ, ਤੇ ਹੁਣ ਮੈਨੂੰ ਅਚਨਚੇਤ ਹੀ ਕਹਿੰਦੀ ਵੀ ਸਾਨੂੰ ਤਾਂ ਭਾਈ ਕੋਈ ਕੰਮ ਹੋ ਗਿਆ, ਮੈਂ ਤਾਂ ਆ ਨਹੀਂ ਸਕਦੀ। ਉਹ ਮੈਨੂੰ ਗੱਲ ਇਹ ਸਮਝ ਨਹੀਂ ਆਉਂਦੀ, ਮੇਰੀ ਭੈਣ ਨੇ ਜਵਾਬ ਕਿਉਂ ਦਿੱਤਾ?
ਲੈ ਲੈ ਕੀ ਪਤਾ ਭਾਈ, ਮੈਂ ਤਾਂ ਆਪ ਉਡੀਕ 'ਚ ਬੈਠੀ ਸੀ ਵੀ ਮੈਂ ਆਉਂਗੀ, ਆਪਾਂ ਨੂੰ ਆਖੀ ਜਾਂਦੀ ਸੀ ਤਾਂ ਮੈਂ ਤਾਂ ਆਪ ਉਡੀਕੀ ਜਾਂਦੀ ਸੀ ਇੱਥੇ ਬੈਠੀ।
ਉਹ ਬੇਬੇ, ਤੂੰ ਵੀ ਉਡੀਕਦੀ ਸੀ, ਮੈਂ ਵੀ ਉਡੀਕਦਾ ਸੀਗਾ। ਉਹ ਮੈਂ ਤਾਂ ਹਰਪ੍ਰੀਤ ਨੂੰ ਇੱਕ ਦਿਨ, ਉਹ ਤਾਂ ਆਪਣੀ ਪੇਕੀ ਜਾਣ ਨੂੰ ਕਹਿੰਦੀ ਸੀ, ਮੈਂ ਤੈਨੂੰ ਰੋਕਿਆ ਸੀਗਾ, ਮੈਂ ਕਿਹਾ ਤੂੰ ਰੁਕ ਜਾ, ਪਹਿਲਾਂ ਮੇਰੀ ਭੈਣ ਆਊਗੀ ਫੇਰ ਤੈਨੂੰ ਕਿਸੇ ਪਾਸੇ ਜਾਣ ਦੇਵਾਂਗੇ। ਉਹ ਹੁਣ ਮੈਂ ਤਾਂ ਲੈ ਝੂਠਾ ਪਊਂਗਾ ਹੁਣ ਇਸ ਗੱਲ ਤੋਂ।
ਤੂੰ ਤਾਂ ਫਿਰ ਭਾਈ ਪਵੇਂਗਾ ਹੀ, ਉਹ ਹੁਣ ਆਏ ਆਖੂਗੀ ਵੀ ਤੂੰ ਕਹਿੰਦਾ ਸੀ ਵੀ ਭੈਣ ਆਊਗੀ, ਨਾ ਭੈਣ ਆਈ ਨੀ, ਨਾ ਤੂੰ ਮੈਨੂੰ ਨੀ ਜਾਣ ਦਿੱਤਾ ਭਾਈ।
ਹਾਂ ਤੇ ਭੈਣ ਤਾਂ ਨਾ ਮੇਰੀਆਂ ਹੋਰ ਹੀ ਉਖੜਵੀਆਂ ਜਿਹੀਆਂ ਗੱਲਾਂ ਕਰਦੀ ਸੀ, ਤੇ ਭਾਈ ਪੇਕੇ ਕਾਹਦੇ, ਮੈਂ ਕਿਹਾ ਲੈ ਪੇਕੇ ਕਿਉਂ ਨਹੀਂ, ਹਜੇ ਆਪਣਾ ਮਾਂ ਪਿਓ ਜਿਉਂਦਾ ਜਾਗਦਾ ਹੈਗਾ, ਤੇ ਪੇਕੇ ਹੁਣ ਹੈਗੀ ਆ ਤੇਰੇ ਪੇਕੇ ਕਿਉਂ ਨਹੀਂ?
ਹਾਂ ਸੁੱਖ ਨਾਲ ਭਾਈ ਮਾਂ ਪਿਓ ਨਾਲ ਪੇਕੇ ਹੁੰਦੀ ਨੀ, ਮਾਂ ਪਿਓ ਨਾਲ ਤਾਂ ਬਾਹਲੀ ਗੂੜੇ ਪੇਕੇ ਹੁੰਦੇ ਨੇ।
ਹਾਂ
ਸੁੱਖ ਨਾਲ ਜੇ ਮਾਂ ਪਿਓ ਬੈਠਾ ਗਾ, ਸੁੱਖ ਨਾਲ ਪੇਕੀ ਨੇ ਆਖ।
ਅਕੇ ਸੋਨੂੰ ਭਾਈ ਕਿੰਨਾ ਚਿਰ ਹੋ ਗਿਆ, ਮੈਂ ਕਿਹਾ ਆਪਾਂ ਲੈ ਤਿੱਥ ਤਿਉਹਾਰ ਨੂੰ ਜਾਂਦੇ ਆ ਹਨਾ ਸਾਰੇ, ਤੇ ਇਹੀ ਜੀ ਤਾਂ ਕੋਈ ਗੱਲਬਾਤ ਨਹੀਂ, ਐ ਕੋਈ ਗੱਲਾਂ ਕਰਦੀ ਸੀ ਮੇਰੀ ਭੈਣ।
ਕੀ ਪਤਾ ਭਾਈ ਫਿਰ ਐਂ ਕਿਉਂ ਗੱਲਾਂ ਕਰਦੀ ਸੀ ਹੈਂ, ਆਪਾਂ ਨੇ ਕਿਤੇ ਨਾਲ ਕੋਈ ਕੁਛ ਆਖਿਆ ਵੀ ਨੀ ਭਾਈ ਉਹਨੇ।
ਹਾਂ ਕੋਈ ਇਹੀ ਜੀ ਗੱਲ ਹੀ ਨਹੀਂ ਹੈਗੀ। ਤੇ ਨਾ ਹੁਣ
ਕੀ ਪਤਾ ਭਾਈ ਉਹਦੇ ਮਨ 'ਚ ਕੀ ਗੱਲ ਹੋਈ ਫਿਰ ਕਿਉਂ ਐਂ ਕਹਿੰਦੀ ਐ।
ਪਤਾ ਨਹੀਂ ਕੀ ਗੱਲ ਹੈ ਬੇਬੇ, ਕੀ ਨਾ ਕੀ ਉਹਨੇ ਕਿਹਦੇ ਉਹ ਕਿਸੇ ਨੇ ਕੰਨ ਹੀ ਨਾ ਭਰਤੇ ਹੁਣ ਕਦੇ।
ਕੀ ਪਤਾ ਭਾਈ ਫਿਰ ਕਿਤੇ ਕਿਤੇ ਹਰ ਵਿੱਚ ਨਾ ਕਿਤੇ ਕੁਛ ਕਹਿ ਕਹਿ ਕੂਤਾ ਹੋਵੇ,
ਬੇਬੇ ਗੱਲ ਤਾਂ ਤੇਰੀ ਠੀਕ ਹੈ, ਮੈਂ ਹਰਪ੍ਰੀਤ ਨਾਲ ਗੱਲ ਕਰਦਾ।
ਕੀ ਉਹਨੇ ਕਿਤੇ ਕੁਛ ਕਹਿਤਾ ਹੋਵੇ ਵੀ ਮਾਂ ਪਿਓ ਨਾਲ ਪੇਕੇ ਹੁੰਦੇ ਨੇ, ਤਾਂ ਭਾਈ ਤੈਨੂੰ ਸੁਣਾਈ ਕਰਦੀ ਹੋਵੇ ਵੀ ਤੁਸੀਂ ਹਰਪ੍ਰੀਤ ਨੂੰ ਕਹਿ ਦਿੰਦੇ ਹੋਗੇ।
ਹਾਂ ਗੱਲ ਤਾਂ ਬੇਬੇ ਗੱਲ ਤੇਰੀ ਠੀਕ ਹੈ, ਆਪਾਂ ਨੂੰ ਰੋਕੀ ਜਾਂਦੇ ਸੀ ਨਾ, ਤੇਰੀ ਇਹ ਵੀ ਗੱਲ ਹੋ ਸਕਦੀ ਹੈ, ਮੈਨੂੰ ਪੁੱਛਦਾ ਵੀ ਗੱਲ ਦੱਸ ਵੀ ਗੱਲ ਕੀ ਹੈ।
ਹਾਂ ਪੁੱਛ ਲੈ ਭਾਈ ਵੀ ਤਾਂ ਇਹ ਆਖਿਆ ਕਿ ਵੀ ਕੋਈ ਭੈਣ ਨੂੰ ਹੀ ਗੁੱਸਾ ਕਰ ਗਈ ਕਿਸੇ ਗੱਲ ਸਾਡੀ ਦਾ, ਵੀ ਆਈ ਕਿਉਂ ਨਾ, ਕੀ ਗੱਲ ਕਰਾਂ, ਪਤਾ ਉਡੀਕੀ ਜਾਂਦੇ ਆ ਲੈ।
ਹਾਂ
ਤੇ ਚੱਲ ਜੇ ਆ ਜਾਂਦੀ ਕੀ ਪਤਾ ਨਾਲੇ ਭਾਈ ਫਿਰ ਦੋ ਦਿਨ ਚਾਰ ਇਹ ਬਾਗੀ ਜਾਂਦੀ ਹਰਪ੍ਰੀਤ, ਹੁਣ ਕਿਦੋਂ ਦਾ ਹੁਣ ਉਹੀ ਨਹੀਂ ਆਉਂਦੀ।
ਉਹ ਬੇਬੇ ਬਗ ਤਾਂ ਕੀ ਜਾਂਦੀ, ਉਹ ਮੈਂ ਇਹ ਜਾਣ ਨਹੀਂ ਦੇਣੀ ਸੀ, ਮੈਂ ਤੈਨੂੰ ਰੋਕ ਕੇ ਹੀ ਰੱਖਦਾ ਸੀ, ਮਹਾ ਹੁਣ ਚੱਲ ਭੈਣ ਆਊਗੀ, ਐਨੇ ਕੋਈ ਹੋਰ ਬਹਾਨਾ ਮਾਰ ਦਿਆਂਗੇ।
ਤੇ ਭਾਈ ਆਏ ਸੀ, ਜੇ ਹੁਣ ਆਪਣੀ ਕੁੜੀ ਆ ਜਾਂਦੀ, ਜੇ ਕਹਿ ਦਿੰਦੀ ਵੀ ਚੱਲ 2 ਦਿਨ ਵਗ ਜਾਂਦੇ, ਫਿਰ ਤਾਂ ਭਾਈ ਆਪਾਂ ਨੂੰ ਤੋਰਨੀ ਪੈਂਦੀ ਵਿਚਾਰੀ।
ਫਿਰ ਉਹੀ ਤਾਂ ਗੱਲ ਹੈ, ਮੇਰੀ ਭੈਣ ਹੁਣ ਆਉਂਦੀ ਆਉਂਦੀ ਰੋਕੀ, ਪਤਾ ਨਹੀਂ ਕੀ ਗੱਲ ਹੋ ਗਈ।
ਕੀ ਪਤਾ ਭਾਈ ਕੀ ਗੱਲ ਦਾ ਗੁੱਸਾ ਹੋ ਗਿਆ, ਮੈਨੂੰ ਤਾਂ ਲੱਗਦਾ ਫਿਰ ਕਿਸੇ ਇਸੇ ਨਹੀਂ ਨਾ ਕਹਿਤਾ ਹੋਵੇ।
ਬੇਬੇ, ਤੇਰੀ ਗੱਲ ਜਮਾਂ ਸਹੀ ਹੈ।
ਹੈਂ?
ਤੇਰਾ ਦਿਮਾਗ ਕੰਮ ਕਰਦਾ ਹੈਗਾ। ਮੈਨੂੰ ਜਾ ਕੇ ਹੁਣੇ ਪੁੱਛਦਾ ਹਰਪ੍ਰੀਤ ਨੂੰ।
ਪੁੱਛ ਲੈ ਭਾਈ, ਕੀ ਜੇ ਤੈਨੂੰ ਦੱਸ ਦੂਗੀ ਤਾਂ। ਕਰਕੇ ਫੋਨ ਆਂਹਦੀ ਮੈਂ ਆਉਣੀ ਆ, ਹੁਣ ਲੈ ਮੁੰਡੇ ਨੂੰ ਜਵਾਬ ਦੇਤਾ। ਕੀ ਪਤਾ ਹੁਣ ਕੀ ਕੋਈ ਉਹਦੇ ਮਨ 'ਚ ਗੱਲ ਹੋ ਗਈ ਵੀ ਮੈਂ ਕਿਉਂ ਨਹੀਂ ਜਾਂਦੀ, ਕੀ ਗੱਲ ਦਾ ਗੁੱਸਾ ਕਰ ਗਈ, ਕੁਛ ਹਰਪ੍ਰੀਤ ਨੇ ਕਹਿਤਾ। ਚੱਲ ਪੁੱਛਦਾਗਾ ਹੁਣ, ਕੀ ਕੁਝ ਦੱਸੂਗੀ ਵੀ ਮੈਂ ਆਖਿਆ, ਕੋਈ ਕੰਮ ਧੰਦਾ ਹੋ ਗਿਆ ਉਹਨੂੰ।
ਦੇਖ ਲਾ ਹੁਣ ਜੋ ਭੈਣ ਨੇ ਦੇਤਾ ਜਵਾਬ, ਹੁਣ ਕਿਵੇਂ ਟਿੱਡੇ ਵਾਂਗੂ ਟੱਪੀ ਜਾਂਦਾ ਬੈਠਾ। ਐਂ ਭੈਣ ਭਰਾਵਾਂ ਦਾ ਪਿਆਰ ਹੁੰਦਾ ਹੈ। ਮੇਰੇ ਭਰਾ ਨੇ ਵੀ ਐਂ ਕਿਹਾ ਸੀ ਮੈਨੂੰ, ਆ ਜਾ ਭੈਣੇ ਮਿਲ ਜਾ। ਹੁਣ ਕਿਵੇਂ ਆਉਂਦਾ ਰੌਲਾ ਪਾਉਂਦਾ। ਉਹ ਦੱਸ ਕੀ ਹੋ ਗਿਆ?
ਤੂੰ ਕੀ ਬੁੜਬੁੜ ਕਰੀ ਜਾਨੀ ਐ?
ਮੈਂ ਕੀ ਕਰਦੀ ਆ ਮੁੜ ਮੁੜ? ਮੈਂ ਤਾਂ ਐਂ ਕਹਿੰਦੀ ਬੇਬੇ ਨੂੰ ਸਬਜ਼ੀ ਪੁੱਛਦੀ ਆ ਕਾਹਦੀ ਧਰਨੀ, ਤੇ ਤੂੰ ਬੇਬੇ ਨਾਲ ਕਾਹਤੋਂ ਬੋਲੀ ਜਾਂਦਾ?
ਉਹ ਸਬਜ਼ੀ ਦੀਆਂ ਗੱਲਾਂ ਤੋਂ ਪਰੇ ਛੱਡ।
ਹੂੰ।
ਉਹ ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਈ ਆ, ਮੇਰੀ ਭੈਣ ਮੈਨੂੰ ਫੋਨ ਤੇ ਜਵਾਬ ਹੀ ਦੇਗੀ ਅਗੇ ਭਾਈ ਮੈਥੋਂ ਆਇਆ ਨਹੀਂ ਜਾਂਦਾ। ਪਹਿਲਾਂ ਉਹਨੇ ਆਪੇ ਫੋਨ ਕੀਤਾ ਸੀ, ਮੈਂ ਭਾਈ ਆਊਂਗੀ। ਇਹ ਕੀ ਗੱਲ ਹੈ?
ਬੜਾ ਹੁਣ ਭੈਣ ਦਾ ਉਹ ਹੋਇਆ ਪਿਆ ਵੀ ਮੇਰੀ ਭੈਣ ਨਹੀਂ ਆਉਂਦੀ, ਤੇ ਜਦੋਂ ਮੇਰੇ ਭਰਾ ਨੇ ਮੈਨੂੰ ਫੋਨ ਕੀਤਾ ਸੀ, ਮੇਰਾ ਭਰਾ ਵੀ ਤਾਂ ਉਡੀਕਦਾ ਹੋਊ ਵਿਚਾਰਾ ਤੇਰੇ ਵਾਂਗੂ, ਜਿਵੇਂ ਤੂੰ ਉਡੀਕਦਾ ਭੈਣ ਨੂੰ।
ਤੇਰਾ ਭਰਾ ਤਾਂ ਉਡੀਕਦਾ ਹੋਊ।
ਹਾਂ।
ਉਹ ਤੇਰੇ ਤਾਂ ਮਾਂ ਪਿਓ ਨਹੀਂ ਹੈਗੇ?
ਹਾਂ।
ਉਹ ਮੇਰੀ ਭੈਣ ਤਾਂ ਐਂ ਕਹੀ ਜਾਂਦੀ ਐ, ਮਾਂ ਪਿਓ ਜਿਉਂਦੇ ਜਾਗਦੇ ਐ, ਤੇ ਕਿ ਮੇਰੇ ਭਾਈ ਕਾਹਦੇ ਪੇਕੇ ਨੇ, ਮੇਰੇ ਕਾਹਦੇ ਪੇਕੇ ਨੇ, ਐਂ ਕਹਿੰਦੀ ਐ।
ਕਹਿਣੀ ਹੈ ਭੈਣ ਨੇ, ਤੂੰ ਭੈਣ ਨੂੰ ਮੈਂ ਸਾਰਾ ਕੁਝ ਦੱਸਤਾ ਜਿਹੜੀ ਬਾਰ ਮੈਨੂੰ ਸੁਣਾਈ ਕਰਦਾ।
ਅੱਛਾ। ਤੂੰ ਦੱਸਤਾ?
ਹਾਂ, ਦੱਸਤਾ ਮੈਂ।
ਬੇਬੇ ਤਾਂ ਮੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਜ਼ਰੂਰ ਉਹਦੇ ਹਰਪ੍ਰੀਤ ਨੇ ਕੰਨ ਭਰੇ ਹੋਣਗੇ।
ਕਹੀ ਜਾਵੇ ਫਿਰ। ਦੇਖ, ਬੇਬੇ ਤਾਂ ਮੇਰੇ ਹੱਕ 'ਚ ਹੀ ਹੈ, ਬੇਬੇ ਨੂੰ ਮੈਂ ਮਾੜਾ ਵੀ ਨਹੀਂ ਕਹਿੰਦੀ। ਬੇਬੇ ਨੇ ਤਾਂ ਮੈਨੂੰ ਕਹਿਤਾ ਸੀ ਵੀ ਕੋਈ ਨਹੀਂ ਪੁੱਤ, ਸਾਫ ਸਫਾਈ ਕਰ ਲੈ, ਕੋਈ ਨਹੀਂ ਫੇਰ ਜਾ ਆਈਂ, ਅਸਲ ਪੇਕੇ ਮਾਂ ਪਿਓ ਨਾਲ ਹੀ ਹੁੰਦੇ ਆ, ਭਰਾ ਭਰਜਾਈਆਂ ਹੀ ਗੱਲ ਦੂਰ ਦੇ ਫੁੱਲ ਸੁਹਾਣੇ ਹੁੰਦੇ ਆ।
ਉਹ ਤੂੰ ਮੇਰੀ ਗੱਲ
ਤੇ ਕੋਈ ਨਹੀਂ ਤੂੰ ਜਾ ਆਈਂ 4 ਦਿਨ। ਉਹ ਤੂੰ ਚਿੱਟਾ ਜਵਾਬ ਹੀ ਦਿੱਤਾ, ਤੂੰ ਕਹਿੰਦਾ ਜਾਣਾ ਹੀ ਨਹੀਂ।
ਉਹ ਮੇਰੀ ਗੱਲ ਸੁਣ।
ਹਾਂ।
ਉਹ ਤੂੰ ਮੇਰੀ ਭੈਣ ਦੇ ਕੀ ਕੰਨ ਭਰੇ, ਕੀ ਕਿਹਾ ਉਹਨੂੰ ਮੇਰੀ ਭੈਣ ਨੂੰ?
ਮੈਂ ਕੀ ਕੰਨ ਭਰਨੇ ਸੀ? ਮੈਂ ਤਾਂ ਭੈਣ ਨੂੰ ਇਹ ਕਿਹਾ, ਮੈਂ ਤੇਰਾ ਭਰਾ ਬਾਰ-ਬਾਰ ਐ ਕਹਿੰਦਾ ਬਈ ਮੈਨੂੰ, ਕਹਿੰਦਾ ਪੇਕੇ ਤਾਂ ਕਿ ਮਾਂ ਪਿਓ ਨਾਲ ਹੀ ਹੁੰਦੇ ਆ, ਤੇ ਕਹਿੰਦਾ ਤਾਂ ਤੂੰ ਜ਼ਮੀਨ ਲਹਾ ਆਈ, ਤੇ ਨਾਲੇ ਉਹੀ ਗੱਲ ਭਰਾ ਭਰਜਾਈ ਤੇਰੇ ਕੀ ਲੱਗੇ, ਉਹ ਤਾਂ ਆਪਦੇ ਅਗਲੇ ਤੈਨੂੰ ਕਿਤੇ ਫੋਨ ਕੀਤਾ ਉਹਨਾਂ ਨੇ। ਭੈਣ ਕਹਿੰਦੀ ਵੀ ਮੇਰਾ ਭਰਾ ਮੇਰੇ ਕੋਲੇ ਕਿੰਨਾ ਕੁ ਆਉਂਦਾ, ਕਿੰਨਾ ਕੁ ਮੈਨੂੰ ਫੋਨ ਕਰਦਾ, ਜਦੋਂ ਮੇਰੇ ਮਾਂ ਪਿਓ ਨੂੰ ਕੁਝ ਹੋ ਗਿਆ ਫਿਰ ਉਹ ਵੀ ਮੇਰੇ ਨਾਲ ਹੀ ਕਰੂਗਾ।
ਅੱਛਾ ਅੱਛਾ, ਸਾਰੀਆਂ ਗੱਲਾਂ ਜਿਹੜੀਆਂ ਆਪਣੀਆਂ ਹੋਈਆਂ ਸੀ ਭੈਣ ਕੋਲੇ ਦੱਸਤੀਆਂ।
ਹਾਂ, ਸਾਰੀਆਂ ਗੱਲਾਂ ਦੱਸਤੀਆਂ। ਹਾਂ, ਨਾ ਮੇਰਾ ਭਰਾ ਤਾਂ ਇੰਨਾ ਫੋਨ ਲਾਉਂਦਾ ਮੈਨੂੰ, ਤੇ ਤੈਂ ਕੁੜੀ ਨੂੰ ਕਿੱਦੇ ਫੋਨ ਲਾਇਆ, ਕੁੜੀ ਲਾਉਂਦੀ ਹੈ ਤੇਰੇ ਕੋਲ। ਉਹ ਕਹਿੰਦੀ ਮੈਂ ਤਾਂ ਆਪ ਲਾਉਂਦੀ ਹਾਂ, ਮੈਂ ਤਾਂ ਕਦੇ ਐਂ ਸੋਚਿਆ ਨਹੀਂ ਵੀ ਮੈਂ ਨਾ ਲਾਵਾਂ ਭਾਈ ਨੂੰ ਫੋਨ, ਮੈਂ ਆਪ ਲਾਉਂਦੀ ਹਾਂ। ਕਹਿੰਦੀ ਮੇਰੇ ਭਰਾ ਨੇ ਤਾਂ ਕਦੇ ਫੋਨ ਨਹੀਂ ਕੀਤਾ ਮੈਨੂੰ। ਬੇਬੇ ਥੋੜਾ ਕਰ ਲੈ, ਬਾਹਲਾ ਕਰ ਲੈ।
ਉਹ ਫਿਰ ਤੂੰ ਐਂ ਕਰ, ਤੂੰ ਮੇਰੀ ਭੈਣ ਨੂੰ ਫੋਨ ਕਰ ਦੇ, ਉਹ ਮਿਲਣ ਆ ਜੇ ਫਿਰ।
ਭੈਣ ਤਾਂ ਮੈਂ ਕਹਿਤਾ ਭੈਣ ਨੂੰ, ਭੈਣ ਨੇ ਮੈਨੂੰ ਸਿੱਧੀ ਗੱਲ ਕਹਿਤੀ। ਭੈਣ ਕਹਿੰਦੀ ਜਿੱਦੇ ਤੈਨੂੰ ਜਾਣ ਦੇਣਗੇ ਨਾ ਉਦੇ ਆਉਂਗੀ ਮੈਂ, ਤਾਂ ਓਨੇ ਦਿਨ ਮੈਂ ਜਮਾ ਨਹੀਂ ਆਉਂਦੀ। ਜੇ ਤੈਨੂੰ ਹਾਂ ਕਰ ਦੇਣਗੇ ਪੇਕੀ ਜਾਇਆ ਤਾਂ ਮੈਂ ਆ ਜਾਊਂਗੀ। ਜਦੋਂ ਫਿਰ ਤੇਰੇ ਭਰਾ ਭਰਜਾਈ ਨਾ ਪੇਕੇ ਖਤਮ ਹੋ ਗਏ ਮਾਂ ਪਿਓ ਮਰੇ ਤੋਂ, ਤੇਰੇ ਭਰਾ ਭਰਜਾਈ ਜਿਉਂਦੇ ਜਾਗਦੇ ਉਹਨਾਂ ਕੋਲ ਨਹੀਂ ਤੈਨੂੰ ਜਾਣ ਦਿੰਦੇ, ਤੇ ਫਿਰ ਮੇਰੇ ਕਾਹਦੇ ਪੇਕੇ ਰਹਿ ਗਏ?
ਅੱਛਾ ਅੱਛਾ, ਸਾਰੀਆਂ ਗੱਲਾਂ ਮੇਰੀ ਭੈਣ ਨੂੰ ਪੜ੍ਹਾਤੀਆਂ ਤੂੰ।
ਹਾਂ, ਪਤਾ ਲੱਗ ਗਿਆ। ਉਹ ਇਹ ਕਹਿਣਾ ਕਿ ਪੇਕੇ ਤਾਂ ਸਿਰਫ ਮਾਵਾਂ ਨਾਲ ਹੁੰਦੇ ਆ, ਸਿਰਫ ਮਾਵਾਂ ਨਾਲ ਪੇਕੇ ਨਹੀਂ ਹੁੰਦੇ, ਪੇਕੇ ਤਾਂ ਭਰਾ ਤੇ ਭਰਜਾਈ ਨਾਲ ਹੀ ਹੁੰਦੇ ਆ। ਮੇਰੀ ਭਰਜਾਈ ਮੇਰਾ ਇੰਨਾ ਕਰਦੀ ਆ, ਮਾਵਾਂ ਵਰਗੀ ਭਰਜਾਈ ਹੈ ਮੇਰੀ।
ਉਹ ਲੈ, ਹੁਣ ਤਾਂ ਮੇਰੀ ਭੈਣ ਦਾ ਮਤਲਬ ਉਹਦੇ ਆਊਗੀ ਜਿੱਦੇ ਤੂੰ ਪੇਕੀ ਜਾਏਂਗੀ।
ਹਾਂ ਹਾਂ, ਜਿੱਦਾਂ ਮੈਂ ਪੇਕੇ ਜਾਊਂਗੀ। ਉਹ ਹੁਣ ਤੂੰ ਸੋਚ ਲਾ ਮੈਨੂੰ ਭੇਜਣਾ ਜਾਂ ਨਾ ਭੇਜਣਾ। ਬੇਬੇ ਤਾਂ ਕੁਛ ਨਹੀਂ ਕਹਿੰਦੀ, ਬੇਬੇ ਤਾਂ ਹਾਂ ਕਰ ਦੂ ਜੇ ਤੂੰ ਹਾਂ ਕਰ ਦੇ।
ਉਹ ਫਿਰ ਮੈਨੂੰ ਐਂ ਦੱਸ, ਤੂੰ ਜਾਣਾ ਕਿੱਦੇ ਐ?
ਹਾਂ, ਲੈ ਮੈਂ ਤਾਂ ਭਾਵੇਂ ਤੜਕੇ ਵਗ ਜਾ, ਭੈਣ ਕੱਲ ਨੂੰ ਹੀ ਆਜੂ।
ਫਿਰ ਭੈਣ ਆ ਜਾਊਗੀ?
ਹੈਂ,
ਤੂੰ ਫੋਨ ਕਰ ਦੇਣੀ ਐ?
ਹੁਣ ਮੈਂ ਉਹਦੀ ਕਰ ਦੂੰਗੀ, ਮੈਂ ਤਾਂ ਹੁਣ ਕਰ ਦੇਣੀ ਆ ਫੋਨ। ਭੈਣੇ ਮੈਂ ਤੜਕੇ ਜਾਊਂ ਤੇ ਤੂੰ ਤੜਕੇ ਆ ਜੀ। ਲੈ ਫੜਾ।
ਉਹ ਲੈ, ਤੂੰ ਐਂ ਕਰ, ਮੈਂ ਤਾਂ ਕਹਿੰਦਾ ਤੂੰ ਅੱਜ ਹੀ ਵਗ ਜਾ।
ਪਤਾ ਲੱਗ ਗਿਆ ਭੈਣਾਂ ਦਾ ਪਿਆਰ ਕੀ ਹੁੰਦਾ। ਉਹ ਇਹੀ ਮੇਰੇ ਭਰਾ ਕਹਿੰਦਾ ਸੀ, ਮੇਰਾ ਭਰਾ ਕਹਿੰਦਾ ਭੈਣੇ ਤੂੰ ਫੋਨ ਕਰਕੇ ਆਈ ਕਹਿੰਦੀ ਕੀ ਗੱਲ ਹੋ ਗਈ? ਮੈਂ ਆਖਿਆ ਕੋਈ ਨਹੀਂ ਬਈ, ਮੈਨੂੰ ਅੱਜ ਆਉਣ ਨਹੀਂ ਦਿੱਤਾ, ਥੋੜਾ ਜਿਹਾ ਕੰਮ ਹੋ ਗਿਆ ਸਾਡੇ ਘਰੇ, ਮੈਂ ਤਾਂ ਪੂਰਾ ਤਾਂ ਦੱਸਿਆ ਵੀ ਨਹੀਂ ਵੀ ਐਂ ਕਹਿੰਦਾ।
ਉਹ ਚੱਲ ਕੋਈ ਗੱਲ ਨਹੀਂ, ਮੈਥੋਂ ਗਲਤੀ ਹੋ ਗਈ।
ਹਾਂ, ਹਜੇ ਵੀ ਮੈਂ ਤੇਰੀ ਇੱਜ਼ਤ ਰੱਖਦੀ ਹਾਂ। ਹਾਂ,
ਤੂੰ ਹੁਣ ਐਂ ਕਰ, ਮੇਰੀ ਭੈਣ ਨੂੰ ਫੋਨ ਕਰ ਦੇ ਵੀ ਮੈਂ ਤਾਂ ਸਵੇਰੇ ਜਾਊਂਗੀ ਤੇ ਤੂੰ ਹੁਣ ਆਈ ਜਾ।
ਭੈਣ ਤਾਂ ਆ ਜੂਗੀ, ਭੈਣ ਭਰਾ ਦਾ ਨਾ ਪਿਆਰ ਦੇਖਣਾ ਚਾਹੀਦਾ। ਭਰਾ ਬਥੇਰਾ ਕਰਦੇ ਹੁੰਦੇ ਆਪਦੀਆਂ ਭੈਣਾਂ ਦਾ। ਕੀ ਗੱਲ ਹੈ ਜੇ ਭਰਾ ਫੋਨ ਨਹੀਂ ਕਰ ਸਕਦੇ? ਭਰਾਵਾਂ ਦੀਆਂ ਮਜਬੂਰ ਹੁੰਦੇ ਕੰਮਾਂ ਧੰਦਿਆਂ ਚ, ਉਹਨਾਂ ਨੂੰ ਐ ਹੁੰਦਾ ਚੱਲ ਭੈਣ ਕਰ ਲੂਗੀ, ਕਰ ਲਾਂਗੇ ਗੱਲ। ਮੈਂ ਵੀ ਆਪਦੇ ਭਰਾ ਨਾਲ ਗੱਲ ਕਰ ਲੈਂਦੀ ਸੀ, ਮੈਂ ਫੋਨ ਲਾ ਲੈਂਦੀ ਸੀ, ਤੂੰ ਸੁਣਾਈ ਕਰਦਾ ਸੀ ਬਾਰ-ਬਾਰ ਤੇ ਕਿੱਦੇ ਕਰਿਆ ਤੇਰੇ ਭਰਾ ਨੇ ਫੋਨ? ਹੁਣ ਮੈਨੂੰ ਕਿਹੜਾ ਪਤਾ ਸੀ ਤੂੰ ਕਰਦਾ ਨਾ ਕਰਦਾ। ਮੈਨੂੰ ਤਾਂ ਹੁਣ ਜਦੋਂ ਗੱਲਾਂ ਛਿੜੀਆਂ ਹੁਣ ਦੱਸਿਆ ਕੁੜੀ ਨੇ ਵੀ ਮੈਨੂੰ ਤਾਂ ਕਦੇ ਬਾਈ ਨੇ ਫੋਨ ਹੀ ਨਹੀਂ ਕੀਤਾ।
ਉਹ ਲੈ, ਮੈਨੂੰ ਤਾਂ ਉਹ ਨਾਲੇ ਇਸ ਗੱਲ ਦਾ ਮੈਨੂੰ ਪਤਾ ਲੱਗ ਗਿਆ ਵੀ ਮੇਰੀ ਭੈਣ ਦਾ ਤੇ ਦੇਖ ਲੈ ਤੇਰਾ ਕਿੰਨਾ ਮੋਹ ਹੈ ਨਾ।
ਹਾਂ, ਸਾਡਾ ਤਾਂ ਬਥੇਰਾ ਨਣਦ ਭਰਜਾਈ ਦਾ ਵਾਧੂ ਪਿਆਰ ਹੈ, ਮੈਂ ਤੈਨੂੰ ਦੱਸਾਂ। ਤੇ ਗਾਹਾਂ ਮੇਰੀ ਭਰਜਾਈ ਨਾ ਵੀ ਮੇਰਾ ਇੰਨੀ ਮੇਰਾ ਉਹ ਕਰਦੀ ਹੈ ਜਿੰਨਾ ਮੈਂ ਉਹਦੀ ਨਣਦ ਦਾ ਕਰਦੀ ਆ। ਐ ਨਹੀਂ ਹੈਗਾ ਮੈਨੂੰ ਕੱਲ ਨੂੰ ਬੇਬੇ ਨੂੰ ਕੁਝ ਹੋ ਗਿਆ ਵੀ ਕੁੜੀ ਨੂੰ ਮੈਂ ਮੂੰਹ ਨਹੀਂ ਲਾਉਂਗੀ ਜਾਂ ਮੈਂ ਬੁਲਾਉਂਗੀ ਨਹੀਂ, ਐ ਕਹਿ ਦੂੰਗੀ ਵੀ ਤੇਰੇ ਪੇਕੇ ਖਤਮ ਹੋ ਗਏ। ਮੈਂ ਉਹਨੂੰ ਕਿਹਾ, ਮੈਂ ਆਖਿਆ ਦੇਖ ਭਾਈ ਬੇਬੇ ਕਿਤੇ ਮਰਜ਼ੀ ਰਹੇ, ਪੇਕੇ ਭਰਾ ਭਰਜਾਈ ਨਾ ਹੁੰਦੇ। ਮੇਰੇ ਕੋਲੇ ਕਾਏ ਨਾ ਕਹੀਂ, ਕਦੇ ਵੀ ਮਨ ਚ ਨਾ ਲਈ ਇਹ ਗੱਲ ਵੀ ਮਾਂ ਮਰ ਗਈ ਤਾਂ ਪੇਕੇ ਖਤਮ ਹੋ ਗਏ।
ਉਹ ਭੈਣ ਤਾਂ ਮੇਰੀ ਐ, ਮੇਰੇ ਜਿੰਨੀ ਹੁਸ਼ਿਆਰ ਐ, ਤੇਰੇ ਨਾਲ ਪਹਿਲਾਂ ਹੀ ਬਣਾ ਕੇ ਰੱਖਦੀ ਐ ਵੀ ਜੇ ਕੱਲ ਨੂੰ ਕੋਈ ਮਾਂ ਪਿਓ ਨੂੰ ਕੁਛ ਹੋ ਗਿਆ ਫਿਰ ਮੇਰੀ ਭਰਜਾਈ ਮੇਰੇ ਨਾਲ ਨਾਰਾਜ਼ ਨਾ ਹੋਵੇ।
ਹਾਂ, ਚੱਲ ਕਿਵੇਂ ਮਰਜ਼ੀ ਲੈ ਲਾ, ਹੁਸ਼ਿਆਰ ਹੈ ਭਾਵੇਂ ਕਿਵੇਂ ਹੈ, ਮੇਰਾ ਤਾਂ ਬਥੇਰੀ ਕਰਦੀ ਹੈ, ਤੇਰੇ ਜਿੰਨੀ ਹੁਸ਼ਿਆਰ ਨਹੀਂ ਹੈਗੀ, ਤੂੰ ਥੋੜਾ ਜਿਹਾ ਜ਼ਿਆਦਾ ਹੁਸ਼ਿਆਰ ਹੈ। ਕੋਈ ਨਹੀਂ, ਮੈਂ ਕਰਦੀ ਆ ਭੈਣ ਨਾਲ ਗੱਲ, ਕਹਿ ਜਾਨੀ ਆ।
ਚੱਲ ਕੋਈ ਨਹੀਂ, ਸਵੇਰੇ ਤੇ ਉਹਦੇ ਪੇਕੀ ਜਾਏ।
ਤੇਰੀ ਹਵਾ ਕੱਢਣੀ ਸੀ, ਪਤਾ ਲੱਗ ਗਿਆ ਨਾ ਵੀ ਕਿਵੇਂ ਹੁੰਦਾ ਭੈਣਾਂ ਦਾ ਮੋਹ। ਜਿਵੇਂ ਤੈਨੂੰ ਆਦੀ ਭੈਣ ਦਾ ਮੋਹ ਹੈ, ਮੈਂ ਜ਼ਿਕਰ ਮੇਰੇ ਭਰਾ ਨੂੰ ਹੈ। ਮੈਂ ਆਦੇ ਭਰਾ ਨੂੰ ਕਹਿੰਦੀ ਬਈ ਮੈਂ ਤੜਕੇ ਆਊਂ, ਤੇ ਦੀਦੀ ਨੂੰ ਮੈਂ ਕਹਿ ਦਿੰਦੀ ਤੁਸੀਂ ਕੱਲ ਨੂੰ ਆ ਜਾਇਓ ਦੀਦੀ।